ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਸਰਬਜੀਤ ਸਿੰਘ ਜੀ ਦੀ, ਜਿਹੜੇ ਕਿ ਬਹੁਤ ਵੱਡੇ ਪ੍ਰਚਾਰਕ ਨੇ, ਲੇਕਿਨ ਇੱਕ ਬਹੁਤ ਵੱਡੇ ਸਮਾਜ ਸੇਵਕ ਵੀ ਹੈ। ਮੈਂ ਕਹਿੰਦੀ ਹਾਂ ਬਹੁਤ ਇੰਟਰਸਟਿੰਗ ਵੀਡੀਓ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਜਸਵੰਤ ਸਿੰਘ ਆ ਜੀ।
ਇਹ ਜਸਵੰਤ ਸਿੰਘ ਆ ਜੀ। ਇਹ ਕਿੰਨੇ ਜਣੇ ਰਹਿ ਰਹੇ ਘਰ 'ਚ ਤੁਸੀਂ?
6 ਜਣੇ ਆ ਜੀ।
6 ਜਣੇ। ਕੌਣ ਕੌਣ?
ਆ ਇੱਕ ਕੁੜੀ ਆ, ਤਿੰਨ ਮੁੰਡੇ ਆ ਜੀ। ਇੱਕ ਆ ਮੁੰਡਾ ਸਰਦਾਰ ਆ, ਇੱਕ ਆ ਮੁੰਡਾ ਵੱਡਾ ਸਰਦਾਰ ਆ ਜੀ, ਇੱਕ ਆ ਛੋਟਾ।
ਤੇ ਆਪਾਂ ਕਿਉਂ ਨਹੀਂ ਸਰਦਾਰ?
ਸਰਦਾਰ ਜੀ ਪਹਿਲੇ ਰੱਖੇ ਸੀ ਬਾਲ, ਫਿਰ ਕੱਟਦੇ ਨਾ, ਛੋਟੇ ਹੁੰਦੇ ਨੇ।
ਕਿੰਨੇ ਕੁ ਛੋਟੇ ਹੁੰਦੇ ਕੱਟੇ?
ਇਹ ਕੋਈ 10 ਸਾਲ ਦਾ ਸੀ।
ਹੁਣ ਨਹੀਂ ਕੱਟਣੇ।
ਠੀਕ ਹੈ ਜੀ।
ਆ ਛਾਣੀ 'ਚ ਰਹਿੰਦੇ ਆ?
ਹਾਂਜੀ, ਆ ਛਾਨ ਚੋਂਦੀ ਆ ਜੀ, ਬਾਰਿਸ਼ ਆ ਜਾਂਦੀ ਨਾ ਤਾਂ ਪਾਣੀ ਆ ਜਾਂਦਾ ਸਾਰਾ, ਇਹ ਕੱਪੜੇ ਕੁਪੜੇ ਸਾਰੇ ਭਿੱਜ ਜਾਂਦੇ ਆ ਜੀ, ਬੜੇ ਪਰੇਸ਼ਾਨ ਹੁੰਦੇ ਆ ਜੀ।
ਇਹ ਚੋਂਦੀ ਵੀ ਆ? ਅੱਛਾ, ਜੋ ਮੀਂਹ ਆਉਂਦਾ?
ਹਾਂ, ਮੀਂਹ ਆ ਜਾਂਦਾ ਜੀ।
ਅੰਦਰ ਵੀ ਆਉਂਦਾ ਪਾਣੀ?
ਅੰਦਰ ਵੀ ਆ ਜਾਂਦਾ, ਸਾਰਾ ਪਾਣੀ ਭਰ ਜਾਂਦਾ ਜੀ। ਇੱਧਰੋਂ ਵੀ ਪਾਣੀ ਆ ਜਾਂਦਾ ਸਾਰਾ, ਆ ਮੀਟਰ ਮੂਟਰ ਸਾਰਾ ਭਿੱਜ ਜਾਂਦਾ।
ਹੁਣ ਜਸਵੰਤ ਸਿੰਘ, ਸੰਗਤ ਸੇਵਾ ਕਰਨ ਲੱਗੀ, ਤੇਰਾ ਘਰ ਬਣ ਜਾਣਾ।
ਠੀਕ ਹੈ ਜੀ।
ਮਿਹਨਤ ਕਰਕੇ ਬੱਚੇ ਆਪਣੇ ਇਹਨਾਂ ਨੂੰ ਪੜ੍ਹਾਉਣਾ।
ਠੀਕ ਹੈ ਜੀ।
ਉਦਮ ਕਰਨਾ।
ਠੀਕ ਹੈ ਜੀ।
ਗੁਰਦੁਆਰੇ ਜਾਣਾ।
ਗੁਰਦੁਆਰੇ ਜਾਂਦੇ ਆ ਜੀ, ਮੱਥਾ ਟੇਕਦੇ ਆ ਜੀ।
ਕੇਸ ਨਹੀਂ ਕਟਾਉਣਾ।
ਕੇਸ ਨਹੀਂ ਕਟਾਉਣਾ।
ਨਸ਼ਾ ਨਹੀਂ ਕਰਦਾ ਕੋਈ?
ਨਹੀਂ, ਨਸ਼ਾ ਨਹੀਂ ਕਰਦੇ।
ਵੇਖ ਲਾ।
ਨਹੀਂ।
ਲੱਗਦਾ?
ਨਹੀਂ।
ਪੱਕਾ?
ਪੱਕਾ ਜੀ।
ਚਲ ਮਹਾਰਾਜ ਚੜ੍ਹਦੀ ਕਲਾ ਕਰੇ, ਆ ਜਾ। ਤੇ ਭੈਣ ਜੀ ਆ ਵੇਖਿਓ ਕਰੀ, ਭੈਣ ਜੀ ਅੰਦਰ ਆਇਓ। ਇਹ ਆ ਇੱਥੇ ਇਹ ਇਸ ਕਮਰੇ ਦੇ ਵਿੱਚ ਕਿੰਨੇ ਜਣੇ ਰਹਿੰਦੇ?
6 ਜਣੇ ਆ ਜੀ।
6 ਜਣੇ ਰਹਿੰਦੇ ਜਿਸ ਕਮਰੇ 'ਚ। ਬੱਚੇ ਤਿੰਨ ਬੇਟੇ ਆ?
ਹਾਂ ਜੀ, ਇੱਕ ਆ ਕੁੜੀ ਆ ਜੀ, ਤਿੰਨ ਮੁੰਡੇ ਆ ਜੀ। ਇੱਕ ਆ ਮੁੰਡਾ ਸਰਦਾਰ ਆ, ਇੱਕ ਆ ਮੁੰਡਾ ਸਰਦਾਰ ਆ ਜੀ, ਇੱਕ ਆ ਕੁੜੀ ਆ, ਇੱਕ ਆ ਛੋਟਾ ਮੁੰਡਾ ਜੀ।
ਅੱਛਾ, ਹੁਣ ਸਰਦਾਰ ਮੈਂ ਕਹਿ ਤਾ, ਮੈਂ ਕਿਹਾ ਵੀ ਹੁਣ
ਤੁਸੀਂ ਸਰਦਾਰ ਬਣ ਜਾਓ।
ਕੋਈ ਨਹੀਂ, ਬਣ ਜਾਵਾਂਗੇ।
ਹਾਂ ਬਿਲਕੁਲ, ਇਹ ਕੋਈ ਨਹੀਂ, ਮੈਂ ਵੇਖਣ ਆਉਣਾ ਬਾਅਦ 'ਚ।
ਠੀਕ ਆ ਜੀ।
ਠੀਕ ਹੈ। ਇਹ ਵੱਲੋਂ ਇਹ ਭੈਣ ਜੀ ਹੁਣਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਕਰ ਰਿਹਾ ਇੱਕ ਮਕਾਨ ਦੀ।
ਚਲੋ ਜੀ, ਇਹਨਾਂ ਦਾ ਧੰਨਵਾਦ, ਬੜੀ ਮਿਹਰਬਾਨੀ ਜੀ ਇਹਨਾਂ ਦੀ।
ਠੀਕ ਹੈ ਹੁਣ।
ਠੀਕ ਹੈ।
ਤੇ ਇਹ ਹਾਂ, ਉਹ ਅਕਾਲ ਪੁਰਖ ਦੀ ਮਿਹਰਬਾਨੀ ਹੈ।
ਮਿਹਰਬਾਨੀ ਕਰਨੀ ਨਾ।
ਠੀਕ ਹੈ, ਆਜੋ ਤੁਸੀਂ ਵੀ ਆਜੋ ਜੀ। ਇਹ ਵੀਰ ਜੀ ਦੇ ਬ੍ਰਦਰ ਆ ਜੀ?
ਹਾਂਜੀ।
ਵੀਰ ਜੀ ਕੁਲਵੰਤ ਸਿੰਘ ਜੀ ਦੇ?
ਹਾਂਜੀ।
ਇਹ ਆਪਣੇ
ਆਜੋ ਵੀਰ।
ਇਹ ਆ ਜੀ ਸਰਦਾਰ ਵੀਰ ਜੀ ਕੁਲਵੰਤ ਸਿੰਘ ਦੇ ਬ੍ਰਦਰ ਆਏ ਆ ਜੀ। ਤੇ ਇਹ ਸਰਦਾਰ ਭਾਈ ਜਸਵੰਤ ਸਿੰਘ, ਹੁਣ ਤੁਹਾਨੂੰ ਸਰਦਾਰ ਜਸਵੰਤ ਸਿੰਘ ਕਹਿਣਾ ਇਹ।
ਠੀਕ ਹੈ ਜੀ।
ਹੈਂ?
ਠੀਕ ਹੈ ਜੀ।
ਤੇ ਕਿੰਨੇ ਤੁਸੀਂ ਇੱਥੇ ਮਕਾਨ 'ਚ ਕਿੰਨੇ, 6 ਜਣੇ ਰਹਿੰਦੇ?
6 ਰਹਿੰਦੇ ਜੀ। ਹਾਂਜੀ,
ਇਸ ਕਮਰੇ ਦੇ ਵਿੱਚ। ਤੇ ਵੇਲੋ ਸੰਗਤ ਜੀ ਵੀ ਆਪਾਂ ਚਲੋ
ਪਰਿਵਾਰ ਆ ਜੀ, ਆ ਘਰ ਵਾਲੀ ਆ, ਆ ਬੱਚੇ ਆ ਜੀ।
ਤੇ ਥੋੜਾ ਜਿਹਾ ਹੁਣ ਉਦਮ ਥੋੜਾ ਜਿਹਾ ਆਪ ਕਰਨਾ, ਮਕਾਨ ਬਣ ਜਾਣਾ। ਇਹ ਤੋਂ ਅਗਲਾ ਸਟੈਪ ਹੁਣ ਆਪ ਚੱਕਣਾ, ਠੀਕ ਹੈ ਨਾ?
ਠੀਕ ਹੈ।
ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ, ਗੁਰਦੁਆਰੇ ਜਾਣਾ ਵਾ।
ਠੀਕ ਹੈ ਜੀ। ਗੁਰਦੁਆਰੇ ਤੇ ਜਾਈਦਾ ਜੀ, ਮੱਥਾ ਟੇਕੀਦਾ ਰੋਜ਼ ਆ ਕੇ।
ਮੱਥਾ ਟੇਕਣਾ, ਪਰ ਆ ਵੀ ਕੰਮ ਬੰਦ ਕਰਨਾ।
ਸੇਵਾ ਵੀ ਕਰੀਦਾ। ਠੀਕ ਹੈ।
ਇੱਥੇ ਪੈਸੇ ਲਾਉਣਾ ਨਾ ਘਟਾਉਣ ਲੱਗਿਆ।
ਕੋਈ ਨਹੀਂ, ਉਹ ਨਹੀਂ ਲਾਣੇ।
ਹੁਣ ਨਹੀਂ ਲਾਉਣੇ।
ਹੁਣ ਨਹੀਂ ਲਾਉਣਾ, ਠੀਕ ਹੈ।
ਕੋਈ
ਚਲ ਆਪ ਆਰੰਭ ਕਰੀਏ ਜਾ। ਲੈ ਵੀ ਜਵਾਨਾ, ਮਹਾਰਾਜ ਚੜ੍ਹਦੀ ਕਲਾ ਕਰੇ। ਹੁਣ ਸਰਦਾਰ ਜਸਵੰਤ ਸਿੰਘ, ਹੁਣ ਇਹ ਹੁਣ ਲੀਹ ਪਕਾਉਣੀ ਆ।
ਠੀਕ ਹੈ।
ਇੱਥੋਂ ਸ਼ੁਰੂ ਹੋਣਾ ਮਕਾਨ?
ਹਾਂਜੀ ਹਾਂਜੀ,
ਠੀਕ ਹੈ, ਹਾਂ ਠੀਕ ਹੈ ਨਾ ਹੁਣ?
ਬੜੀ ਬੜੀ ਮਿਹਰਬਾਨੀ ਆਂਟੀ, ਧੰਨਵਾਦ।
ਮਿਹਰਬਾਨੀ ਅਕਾਲ ਪੁਰਖ ਦੀ ਆ। ਤੇ ਮੇਰਾ ਵੀਰ ਹੁਣ ਬਸ ਬਸ, ਹੁਣ ਕੋਈ ਕੇਸ ਨਹੀਂ ਕਟਾਉਣੇ।
ਠੀਕ ਹੈ ਜੀ।
ਗੁਰਦੁਆਰੇ ਸਵੇਰੇ ਕੰਮ ਜਾਣ ਤੋਂ, ਕੰਮ ਕੀ ਕਰਦੇ ਆ?
ਕੰਮ ਕੁਰਸੀਆਂ ਕਰਸੀਆਂ ਵੇਚਣ ਜਾਈਦਾ ਜੀ।
ਬਸ ਠੀਕ ਆ, ਕੁਰਸੀਆਂ ਵੇਚ ਤਗੜਾ ਹੋ ਗਏ ਤੇ ਕੁਰਸੀਆਂ ਵੇਚ ਕੇ ਤੇ ਹੁਣ ਜਿਹੜੇ ਬੱਚੇ ਆ ਨਾ, ਇਹਨਾਂ ਨੂੰ ਸਕੂਲ 'ਚ ਪੜ੍ਹਾਉਣਾ ਵਾ।
ਠੀਕ ਹੈ ਜੀ, ਪੜ੍ਹਦੇ ਆ, ਸਕੂਲੇ ਤੇ ਜਾਂਦੇ ਆ।
ਤੇ ਬਸ ਐਜੂਕੇਸ਼ਨ ਆ ਤੇ ਘਰ ਦੀ ਸਫਾਈ ਵੀ ਰੱਖਣੀ ਮੁੜ ਕੇ। ਇਹ ਨਾ ਹੋਵੇ ਵੀ ਮਕਾਨ ਬਣ ਜਾਣ ਕੇ ਸਫਾਈ ਨਾ ਕਰੇ ਹੁਣ।
ਕੋਈ ਨਹੀਂ, ਸਫਾਈ ਰੱਖਾਂਗੇ ਜੀ। ਨਹੀਂ ਨਹੀਂ, ਰੱਖਾਂਗੇ ਸਫਾਈ ਜੀ।
ਹੈਂ, ਐ ਸੋਹਣਾ ਬਣਾ, ਠੀਕ ਹੈ। ਚੱਲ ਚੜ੍ਹਦੀ ਕਲਾ ਕਰੇ ਮਹਾਰਾਜ।
ਠੀਕ ਹੈ, ਠੀਕ ਹੈ ਜੀ।
ਚੱਲ ਕਾਸ ਆ ਬੱਚਿਆਂ ਦਾ ਕਰਾ ਮੂੰਹ ਮਿੱਠਾ।
ਮਿਸਤਰੀ ਨੂੰ ਤੂੰ
ਆ ਸਾਹਿਬ ਸਾਹਿਬ ਕਿੰਨਾ ਬੱਚਾ, ਕੀ ਨਾਂ ਤੇਰਾ?
ਆ ਲੈ ਲਓ, ਲੈ ਲਾ ਭਾਈ।
ਵਿਸ਼ਾਲ ਸਿੰਘ ਜੀ।
ਹੈਂ, ਇਹ ਵਿਸ਼ਾਲ ਸਿੰਘ।
ਵਿਸ਼ਾਲ ਸਿੰਘ ਜੀ।
ਤੇਰਾ ਕੀ ਨਾਮ? ਆਲਾ ਬੱਚੇ ਛੋਟੇ ਛੋਟੇ ਦਾ ਕੇਸ ਰੱਖਿਆ। ਇਹਨਾਂ ਦੇ ਮੰਮੀ ਡੈਡੀ ਕੌਣ ਆ? ਆ ਬੀਬੀ ਆ ਵੇਲੋ ਕਿੱਦਾਂ ਬੱਚਾ ਕੇਸ ਰੱਖਿਆ। ਤੁਹਾਡੇ ਪਤੀ ਦਾ ਕੀ ਨਾਮ ਆ?
ਉਹ ਗੁਰਦੁਆਰੇ ਵਿੱਚ ਹੈਗਾ ਕੁਲਦੀਪ ਸਿੰਘ ਹੈਗਾ।
ਗੁਰਦੀਪ ਸਿੰਘ।
ਆ ਸਾਡਾ ਘਰ ਹੈਗਾ ਨਾਲ ਦਾ ਜਿਹੜਾ ਬਣ ਗਿਆ, ਲੈਂਟਰ ਪੈ ਗਿਆ, ਲੈਂਟਰ ਪੈ।
ਅੱਛਾ, ਤੁਹਾਡਾ ਬਣ ਗਿਆ? ਵੈਰੀ ਗੁੱਡ। ਹੈਂ, ਫੇਰ ਵਧਾਈ ਹੋਵੇ ਤੁਹਾਨੂੰ, ਘਰ ਮਕਾਨ ਬਣ ਗਿਆ।
ਤੁਹਾਡੀ ਮਿਹਰਬਾਨੀ, ਤੁਹਾਡੀ ਮਿਹਰਬਾਨੀ।
ਵਾਹਿਗੁਰੂ। ਆ ਜਾਓ। ਇਹਦੇ ਚ ਇਦਾਂ ਭੈਣ ਜੀ ਵੇਖੋ, ਦੋ ਕਮਰੇ ਬਣ ਜਾਂਦੇ ਆ।
ਸਹੀ ਸੇਵਾ ਆਹੀ ਆ ਭਾਈ ਸਾਹਿਬ।
ਹਾਂ, ਬਸ ਦੋ ਕਮਰੇ ਬਣ ਜਾਂਦੇ, ਨਾਲ ਵਾਸ਼ਰੂਮ ਬਣ ਜਾਂਦਾ।
ਹਾਂਜੀ,
ਹੁਣ ਤੁਸੀਂ ਵੇਖੋ, ਸਭ ਤੋਂ ਵੱਡੀ ਗੱਲ ਆ ਵੀ ਜਦੋਂ ਮੀਂਹ ਪੈਂਦਾ ਉਦੋਂ ਪਾਣੀ ਵੀ ਘਰਾਂ 'ਚ ਆ ਜਾਂਦਾ ਤੇ ਉਦੋਂ ਰੋਟੀ ਬਣਾਉਣੀ ਕਿੰਨੀ ਔਖੀ ਆ।
ਆ ਜਾਂਦਾ। ਹਾਂਜੀ ਹਾਂਜੀ, ਬਹੁਤ ਮੁਸ਼ਕਲ।
ਹਾਂ, ਬੜਾ ਔਖਾ।
ਚਲੋ ਥੋੜਾ ਬਹੁਤਾ ਚੱਲ ਬੰਦਾ ਕਰ ਲੈਂਦਾ।
ਹਾਂ,
ਉਹ ਅਸੀਂ ਦੇਖੋ ਗੁਰਦੁਆਰੇ ਬਣਾਈ ਜਾਂਦੇ ਤੇ ਪੈਸਾ ਲਾਈ, ਗੁਰਦੁਆਰਾ ਤਾਂ ਇੱਕ ਹੈਗਾ ਗੁਰੂ ਜਿੱਥੇ ਜਾ ਕੇ ਸ਼ਾਂਤੀ ਨਾਲ ਪਾਠ ਕਰ ਲੈਣਾ।
ਚਲੋ ਚਲੋ ਚਲੋ, ਇਹਦੀ ਵਡਿਆਈ ਮਾਲਕ ਦੀ ਜੀ। ਹਾਂ, ਚਲੋ।
ਇਹਨਾਂ ਦਾ ਸੀਗਾ ਪਲਾਟ ਇਦਾਂ ਸੀ ਕਿ ਇੱਕ ਕਮਰਾ ਪਿੱਛੇ ਪਾਇਆ, ਇੱਕ ਅੱਗੇ ਪਾਤਾ।
ਇਹ ਲਿਖਣ ਦਾ ਭਾਜੀ ਪਤਾ ਮੇਨ ਕੀ ਰੀਜ਼ਨ ਆ?
ਹਾਂ ਹਾਂ, ਮੈਂ ਸਮਝ ਗਿਆ, ਸਮਝ ਗਿਆ।
ਟਰਾਂਸਪੇਰੈਂਸੀ, ਕਿ ਅਸੀਂ ਸਾਡੇ ਵੱਲੋਂ ਇਹ ਨਾ ਕਦੇ ਕੋਈ ਕੁਐਸਚਨ ਕੋਈ ਸਾਨੂੰ ਕਰੇ ਕਿ ਕਿੱਥੇ ਆ ਉਹ ਪੈਸਾ।
ਹਾਂ, ਮੈਂ ਸਮਝ ਗਿਆ, ਮੈਨੂੰ ਪਤਾ, ਮੈਂ ਸਮਝ ਗਿਆ, ਪਤਾ ਪਤਾ।
ਪਹਿਲਾਂ ਹੀ ਪੈਨੀ ਪੈਨੀ ਜਿਹੜੀ ਹੈਗੀ ਆ ਉਹ, ਤੇ ਫਿਰ ਇਹਨਾਂ ਨੂੰ ਵੀ ਯਾਦ ਰਹੂਗਾ ਕਿ ਸਾਡੇ ਲਈ ਘਰ ਪਾਇਆ ਸੀ ਤੇ ਸਾਡੀ ਗਾਹਾਂ ਦੀ ਜਿਹੜੀ ਹੈਗੀ ਆ।
ਨਹੀਂ ਨਹੀਂ ਨਹੀਂ, ਉਹ ਮਹਾਰਾਜ ਕਿਰਪਾ ਕਰ ਯਾ। ਬਸ ਬਸ ਬਸ। ਹਾਂ, ਉਹ ਤੁਹਾਨੂੰ ਅੱਜ ਜਿਹੜੇ ਉਹ ਘਰ ਦੇ ਨਾ ਨਾਮ ਲਿਖ ਕੇ ਤੁਹਾਡੇ WhatsApp ਤੇ ਪਾ ਦਿੰਦੇ ਆ, ਜਿਹੜੇ ਆਪਾਂ ਚੌਂ ਘਰਾਂ ਦਾ ਕੀਤਾ।
ਹਾਂਜੀ, ਤੇ ਤੁਸੀਂ ਹੁਣ ਅੱਗੇ ਕੀ ਕਰਨਾ ਹੈਗਾ? ਤੁਹਾਡੀ ਡਿਊਟੀ ਕੀ ਆ ਇਹਨਾਂ ਨੂੰ ਸਾਂਭਣ ਦੀ? ਇਹਨਾਂ ਲਈ ਤੁਸੀਂ ਕੀ ਕਰਨਾ ਹੈ? ਸਫਾਈ ਕਰਨੀ ਹੈ ਤੇ ਪਾਠ ਸਵੇਰ ਨੂੰ ਉੱਠ ਕੇ ਜ਼ਰੂਰ ਕਰਨਾ।
ਹੁਣ ਗੁਰਮੀਤ ਦੇ ਫਾਦਰ ਇਨ ਲਾ ਤੇ ਹੈ ਨਹੀਂਗੇ, ਉਹਨਾਂ ਦੀ ਤਾਂ
ਓਕੇ,
ਧੰਨਵਾਦ ਕਰਨਾ, ਐਡੇ ਮਹਾਨ ਸ਼ਖਸੀਅਤਾਂ ਤੁਹਾਡੇ ਘਰ
ਬਹੁਤ ਦੇਰ ਹੋ ਗਈ ਡੈਥ ਹੋਈ ਸੀ।
ਤੁਸੀਂ ਮੈਨੂੰ ਫਿਰ
ਆਈਆਂ।
ਤੇ ਉਹਨਾਂ ਦੀ ਮਦਰ, ਇੱਕ ਮੈਂ ਲਿਖਿਆ ਸੀ ਤੁਹਾਨੂੰ ਉਹਦੇ ਤੇ ਮੇ ਜਰਨੈਲ
ਇਹ ਨਾਂ ਲੱਗਣਾ ਨਾ, ਉਹਨਾਂ ਦਾ ਨਾਂ ਲੱਗਣਾ ਤੁਹਾਡੇ ਘਰ ਦੇ ਮੂਹਰੇ ਬਹੁਤ ਵੱਡੀ ਗੱਲ ਆ।
ਆ ਉਹ, ਹਾਂ, ਉਹੀ ਆਪਾਂ ਭੇਜ ਦੇਣੇ ਆਪਾਂ
ਸਿੰਘ ਲਿਖਿਆ ਨਾ।
ਸਾਨੂੰ ਜ਼ਿੰਦਗੀ ਭਰ ਯਾਦ ਰਹਿਣਾ।
ਤੇ ਹਾਂਜੀ।
ਬਸ ਇਹਨਾਂ ਨੂੰ ਵੀ ਰੱਖਿਓ, ਬੱਚਿਆਂ ਨੂੰ ਵੀ ਚੇਤਾ
ਇੱਕ। ਵੀਰ ਜੀ ਗੁਰਮੀਤ ਸਿੰਘ ਨੂੰ ਬਣਨਾ,
ਹਾਂਜੀ,
ਕਰਾਉਣਾ ਮਿਹਨਤ ਕਰਨੇ ਦੀ।
ਇੱਕ ਉਹਨਾਂ ਦੇ ਗਾੜੀ ਤੇਰੇ ਇਹ ਨਾ ਸੇਵਾ ਤੇਰੇ ਵੀਰ ਰਲ ਕੇ ਸਾਰੇ ਪ੍ਰਹਾਰ ਸਾਹਿਬ ਦੀ ਬਦੌਲਤ ਦੂਰ ਦੂਰ ਤੱਕ ਮੈਸੇਜ ਆ ਰਿਹਾ, ਠੀਕ ਹੈ।
ਇੱਕ ਉਹਨਾਂ ਦੇ।
ਇਹ ਭੈਣ ਜੀ ਹੁਣੀ ਆਪਣੇ ਪਰਿਵਾਰ ਵੱਲੋਂ, ਇਹਨਾਂ ਦੇ ਸਾਰੇ ਇਹਨਾਂ ਦੇ ਬ੍ਰਦਰ, ਹੋਰ ਰਿਸ਼ਤੇਦਾਰ ਚਾਰ ਘਰਾਂ ਦੀ ਸੇਵਾ ਕਰ ਰਿਹਾ, ਠੀਕ ਹੈ। ਸਾਡਾ ਸਿਰਫ ਇੱਕੋ ਤੁਹਾਡੇ ਅੱਗੇ ਜਿਹੜੀ ਬੇਨਤੀ ਆ ਵੀ ਤੁਹਾਡੀ ਹੈਲਪ ਸੰਗਤ ਕਰ ਰਹੀ ਆ, ਜਿਨ੍ਹਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਕੰਮ ਕਰ, ਠੀਕ ਹੈ। ਤੇ ਤੁਸੀਂ ਵੀ ਅੱਗੇ ਮਾਣ ਰੱਖਣਾ, ਸਾਬਤ ਸੂਰਤ ਆਹ ਚੀਜ਼ਾਂ ਹੁਣ ਅੱਗੇ ਨਹੀਂ ਘਟਾਉਣੀਆਂ, ਸਮਝ ਆ ਰਹੀ?
ਆਹੋ, ਮਾਣ ਰੱਖਾਂਗੇ। ਡੇਰਿਆਂ 'ਚ ਨਹੀਂ ਜਾਣਾ।
ਡੇਰਿਆਂ ਤੇ ਨਹੀਂ ਜਾਣਾ। ਆਹ ਗੁਰਦੁਆਰਾ ਬਣਿਆ ਨਾ, ਗੁਰਦੁਆਰੇ ਜਾਣਾ ਆਪਣਾ, ਠੀਕ ਹੈ।
ਮੈਂ ਤਾਂ ਨਸ਼ੇ ਕਰਦਾ ਹੀ ਨਹੀਂ ਜੀ।
ਹਾਂ, ਚਲੋ ਬਹੁਤ ਚੰਗੀ ਗੱਲ ਆ, ਚੰਗੀ ਗੱਲ ਨਹੀਂ ਕਰਦੇ, ਜਿਹੜੀ ਅਗਲੀ ਬੇਨਤੀ ਹੀ ਕਰ ਰਹੇ ਹਾਂ, ਠੀਕ ਹੈ।
ਹਾਂ, ਮੈਂ ਨਹੀਂ ਕਰਦਾ। ਆਹੋ।
ਗੁਰਦੁਆਰਾ ਸਾਹਿਬ ਜਾਣਾ ਆਪਣਾ, ਸਵੇਰੇ ਆਪਣੇ ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਓ, ਠੀਕ ਹੈ।
ਹਾਂ ਹਾਂ,
ਆਹ ਕੇਸ ਨਹੀਂ ਕਟਾਉਣੇ ਆਪਣੇ, ਠੀਕ ਹੈ।
ਬਰਕਤਾਂ ਹੋ ਗਈਆਂ ਮਹਾਰਾਜ।
ਅਸੀਂ ਦੁਬਾਰਾ ਵੇਖਣ ਹੋਣਾ ਜੋ ਘਰ ਤੁਹਾਡਾ ਬਣ ਗਿਆ, ਠੀਕ ਹੈ।
ਠੀਕ ਹੈ ਜੀ।
ਹਾਂ, ਚਲੋ ਕਰੋ ਤੁਸੀਂ।
ਲਓ ਰੱਖੋ ਜੀ।
ਚਲੋ ਭੈਣ ਜੀ ਅੱਗੇ।
ਤੁਹਾਡੇ ਇਹ ਇੱਕ ਆ ਤੁਹਾਡਾ ਜਿੱਥੇ ਰਹਿ ਤੇ ਰਸੋਈ ਕਿਹੜੀ ਤੁਹਾਡੀ?
ਫੇਰ
ਆ ਵੀ ਰਸੋਈ ਵਿਖਾ ਦਿਓ ਮਾੜੀ ਜਿਹੀ।
ਕੈਮਰਾ ਮਾਰ ਲਓ।
ਚਲੋ ਲੰਘ ਜਾਓ।
ਜਗ੍ਹਾ ਕਿੰਨੇ ਮਰਲੇ ਆ?
ਇਹਨਾਂ ਦੀ ਹੈਗੀ 32 ਪੌਣੇ 4, 3.75।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਬਹੁਤ ਚਿਰ ਹੋ ਗਿਆ ਰਹਿੰਦਿਆਂ ਨੂੰ ਜੀ।
ਹੈਂ?
ਬਹੁਤ ਚਿਰ ਹੋ ਗਿਆ ਰਹਿੰਦਿਆਂ ਨੂੰ, ਕਾਫੀ ਚਿਰ ਹੋ ਗਿਆ।
ਤੇ ਮਾੜਾ ਮੋੜ ਉਦਮ ਨਹੀਂ ਕੀਤਾ ਵੀ ਕੋਈ ਚਾਰ ਇੱਟਾਂ ਲਾ ਲਈਏ? ਹਾਂ, ਕਿਉਂ
ਨਹੀਂ ਜੀ, ਕੀਤੀ ਹੀ ਨਹੀਂ ਜੀ।
ਨਹੀਂ, ਤੁਸੀਂ ਆਪ ਕੋਸ਼ਿਸ਼ ਕਿਉਂ ਨਹੀਂ ਕੀਤੀ ਕਿ ਥੋੜਾ ਬਹੁਤਾ ਇਹਨੂੰ ਤੁਸੀਂ ਆਪ ਕਰੋ? ਕਿਉਂ ਕਮਾ ਨਹੀਂ ਸਕੇ ਤੁਸੀਂ ਇੰਨਾ?
ਨਹੀਂ ਜੀ, ਇੰਨਾ ਕਿੱਥੇ ਕਮਾ ਸਕਦੇ ਜੀ, ਦਿਹਾੜੀਦਾਰ ਹੈਗੇ, ਉਹ ਵੀ ਖਾ ਲੈਣਾ, ਉਹ ਵੀ ਲਿਆਣਾ, ਉਹ ਵੀ ਖਾ ਲੈਣਾ ਜੀ।
ਪਰ ਥੋੜਾ ਕੋਸ਼ਿਸ਼ ਕਰੋ ਕਿ ਆਪਣੇ ਕਮਾਏ ਦੇ ਵਿੱਚੋਂ ਥੋੜਾ ਕੱਢੋ।
ਥੋੜਾ ਉਦਮ ਮਤਲਬ ਤੁਹਾਨੂੰ ਕਰਨਾ ਪੈਣਾ ਅੱਗੇ।
ਉਹ ਕਰਨਾ ਪੈਣਾ ਹੁਣ ਘਰ ਤਾਂ ਬਣ ਜਾਵੇ,
ਹੁਣ ਇਹ ਚਲੋ ਸੰਗਤਾਂ ਤੁਹਾਡਾ ਬਣ ਜਾਊਗਾ, ਅਗਲਾ ਸਟੈਪ ਤੁਹਾਨੂੰ ਆਪ ਲੈਣਾ ਪੈਣਾ।
ਆਪ ਥੋੜਾ ਲੈਣਾ ਪੈਣਾ ਹਨਾ, ਮਿਹਨਤੀ ਬਣਨਾ ਪੈਣਾ।
ਵਾਈਫ ਕਿੱਥੇ ਤੇਰੀ? ਘਰ ਵਾਲੀ ਤੇਰੀ
ਘਰ ਵਾਲੀ ਉੱਥੇ ਹੈ।
ਹਾਂਜੀ, ਹੁਣ
ਕਿੱਥੇ ਆ
ਬੁਲਾ ਕੇ।
ਤੁਸੀਂ ਇੱਕ ਆ ਜਿਵੇਂ ਤੁਹਾਨੂੰ ਹੁਣ ਘਰ ਬਣਾਤਾ, ਜਿਹੜਾ ਤੁਸੀਂ ਘਰ ਤੇ ਪੈਸਾ ਖਰਚ ਕਰਨਾ ਤੁਹਾਡਾ ਘਰ
ਸੀਮੈਂਟ ਲਾਣੇ ਗਏ
ਇਹਦੀ ਵਾਈਫ?
ਬਣ ਗਿਆ।
ਕਿੱਥੇ ਆ
ਕਿੱਥੇ? ਸੀਮੈਂਟ ਲੈਣੇ ਗਏ ਆ।
ਇਸ ਤੋਂ ਅਗਲਾ ਇੱਧਰ ਮੇਰੇ ਵੱਲ ਧਿਆਨ ਦਿਓ ਵੀਰੇ, ਇੱਧਰ ਮੇਰੇ ਵੱਲ ਧਿਆਨ।
ਉਹ ਪਹਿਲਾਂ ਇੱਧਰ ਗੱਲ ਸੁਣ। ਸੀਮੈਂਟ ਲੈਣਾ।
ਮੰਨ ਲਓ ਤੁਹਾਡਾ ਘਰ ਬਣ ਗਿਆ, ਠੀਕ, ਇਸ ਤੋਂ ਅਗਲਾ ਸਟੈਪ ਇਹ ਵਰਤਣਾ ਵੀ ਇਹ ਪੈਸੇ ਆਪਣੀ ਦਿਹਾੜੀ 'ਚੋਂ ਜਮ੍ਹਾਂ ਕਰਕੇ ਕੱਲ੍ਹ ਤੁਸੀਂ ਫੇਰ ਇੰਤਜ਼ਾਰ ਕਰੋ ਵੀ ਤੁਹਾਡੇ ਬੱਚਿਆਂ ਨੂੰ ਵਿਆਹੁਣ ਲਈ ਫੇਰ ਕੋਈ ਸੰਸਥਾ ਆਵੇ, ਇੱਦਾਂ ਨਹੀਂ।
ਅੱਛਾ,
ਨਹੀਂ
ਸਿਰਫ ਤੁਹਾਡੀ ਇੱਕ ਤੁਹਾਡੀ ਹੈਲਪ ਇਹ ਕਰ ਰਹੀ ਹੈ ਸੰਗਤ ਕਿ ਤੁਹਾਡਾ ਚਲੋ ਰਹਿਣ ਬਸੇਰਾ ਤੇ ਤੁਹਾਡੇ ਸਿਰ ਦੇ ਉੱਤੇ ਛੱਤ ਹੋਵੇ ਕਿ ਮੀਂਹ ਪੈਂਦਾ ਤੁਸੀਂ ਆਪਣੇ ਆਪ ਨੂੰ ਬਚਾ ਸਕੋ। ਪਰ ਇਸ ਤੋਂ ਅਗਲਾ ਸਟੈਪ ਹੁਣ ਇਹ ਅਗਲਾ ਇੰਤਜ਼ਾਰ ਨਹੀਂ ਆਪਾਂ ਕਰਨਾ। ਇਹ ਇੱਕ ਰਲ ਕੇ ਵੀਰ ਇਹ ਕੰਮ ਕਰ ਰਿਹਾ ਤੇ ਅਗਲਾ ਸਟੈਪ ਹੁਣ ਤੁਹਾਨੂੰ ਖੁਦ ਲੈਣਾ ਪੈਣਾ ਕਿ ਆਪਣੇ ਬੱਚਿਆਂ ਨੂੰ ਸਕੂਲ 'ਚ ਪੜ੍ਹਾਓ, ਉਹਨਾਂ ਦੇ ਵਾਸਤੇ ਮਿਹਨਤ ਕਰੋ, ਮਿਹਨਤ ਵਧਾਓ, ਮਤਲਬ ਢਿੱਲਾਪਣ ਨਹੀਂ ਲੈ ਕੇ ਆਉਣਾ ਵੀ ਹੁਣ ਕੋਈ ਗੱਲ ਨਹੀਂ ਆਪੇ ਸਭ ਕੁਝ ਹੋ ਜਾਣਾ, ਠੀਕ ਹੈ।
ਠੀਕ।
ਹਾਂ, ਇਹ ਧਿਆਨ ਦੇਣਾ ਮੇਰਾ ਵੀ। ਹਾਂ, ਇਹ ਵੇਖਣਾ ਹੋਣਾ ਬਾਅਦ ਦੇ ਵਿੱਚ।
ਆਹੋ।
ਜੀਬੀਸੀ ਅਪਡੇਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਨਵਨੀਤ ਸਿੰਘ ਚੀਮਾ।
ਪਿੱਛੇ ਆ ਜਾਓ ਸਾਰੇ ਜਣੇ, ਇੱਧਰ ਆ ਜਾਓ ਮਗਰ।
ਜਿਵੇਂ ਕਿ ਕਹਿੰਦੇ ਨੇ ਕਿ ਰੋਟੀ, ਕੱਪੜਾ ਤੇ ਮਕਾਨ ਹਰ ਇੱਕ ਇਨਸਾਨ ਦੀ ਜਿਹੜੀ ਜ਼ਰੂਰਤ ਹੁੰਦੀ ਹੈ, ਪਰ ਸਭ ਤੋਂ ਵੱਡੀ ਲੋੜ ਹੁੰਦੀ ਆ ਮਕਾਨ ਦੀ। ਤਾਂ ਕਿਸੇ ਪਰਿਵਾਰ ਨੂੰ ਕੋਈ ਛੱਤ ਦਾ ਸਹਾਰਾ ਹੁੰਦਾ, ਕਿਸੇ ਨੂੰ ਨਹੀਂ ਹੁੰਦਾ, ਪਰ ਮੀਂਹ ਕਣੀਆਂ ਧੁੱਪਾਂ ਦੇ ਵਿੱਚ ਜਿਹੜੀਆਂ ਰਾਤਾਂ ਨੇ ਉਹ ਬਾਹਰ ਗੁਜ਼ਾਰਨੀਆਂ ਪੈਂਦੀਆਂ ਨੇ। ਤਾਂ ਇਹੋ ਜਿਹੇ ਉਪਰਾਲਿਆਂ ਨੂੰ ਅੱਗੇ ਮੱਦੇਨਜ਼ਰ ਰੱਖਦੇ ਹੋਏ ਗਰੀਬ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੀ ਸਹਾਇਤਾ ਲਈ ਕਈ ਸਮਾਜਿਕ ਸੰਸਥਾਵਾਂ ਵੀ ਅੱਗੇ ਆਉਂਦੀਆਂ ਨੇ ਤੇ ਪੰਜਾਬ ਸਰਕਾਰਾਂ ਵੱਲੋਂ ਵੀ ਕਈ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇਸੇ ਤਰ੍ਹਾਂ ਹੀ ਇੱਕ ਸੰਸਥਾ ਸਾਹਮਣੇ ਆਈ ਹੈ ਹੋਮ ਫਾਰ ਹੋਮਲੈਸ, ਤੇ ਜਿਸ ਦੀ ਅਗਵਾਈ ਕਰ ਰਹੇ ਨੇ ਵਰਿੰਦਰ ਪ੍ਰਹਾਰ ਜੀ। ਕਾਫੀ ਲੰਮੇ ਸਮੇਂ ਤੋਂ ਗਰੀਬ ਪਰਿਵਾਰਾਂ ਨੂੰ, ਜਿਹੜੇ ਇਹ ਲੋੜਵੰਦ ਪਰਿਵਾਰਾਂ ਨੂੰ ਮਕਾਨ ਬਣਾ ਕੇ ਦੇ ਰਹੇ ਨੇ। ਇੱਕ ਘਰ ਤੋਂ ਮਕਾਨ ਸ਼ੁਰੂ ਕੀਤਾ ਸੀ ਤੇ 180 ਘਰ ਜਿਹੜੇ ਨੇ ਇਹਨਾਂ ਨੇ ਬਣਾ ਕੇ ਦੇ ਦਿੱਤੇ ਨੇ ਤੇ 100 ਘਰ ਦਾ ਟੀਚਾ ਮਿੱਥ ਕੇ ਚੱਲੇ ਸੀ ਤੇ ਸ਼ਾਇਦ ਅੱਗੇ ਹਜ਼ਾਰਾਂ ਤੋਂ ਉੱਪਰ ਵੀ ਮਕਾਨ ਬਣਾ ਕੇ ਦੇਣਗੇ। ਸੋ ਪਰਮਾਤਮਾ ਦੀ ਅਪਾਰ ਕਿਰਪਾ ਇਹਨਾਂ ਤੇ ਜਿਹੜੀ ਬਖਸ਼ਿਸ਼ ਹੈ। ਤੇ ਪ੍ਰਹਾਰ ਜੀ, ਕੀ ਕਹਿਣਾ ਚਾਹੋਗੇ ਅੱਜ ਇਸ ਖੁਸ਼ੀ ਦੇ ਮੌਕੇ ਤੇ, ਅੱਜ ਵੀ ਜਿਹੜੇ 4 ਘਰਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਜੀ?
ਅੱਜ ਮੈਂ ਧੰਨਵਾਦ ਕਰਨਾ ਚਾਹੁੰਦਾ ਬੀਬੀ ਕੁਲਵਿੰਦਰ ਕੌਰ ਜੀ, ਜਿਹੜੇ ਕਿ ਵਿਸ਼ੇਸ਼ ਤੌਰ 'ਤੇ ਕਨੈਟੀਕਟ USA ਤੋਂ ਆਏ ਆ, ਅਤੇ ਉਹਨਾਂ ਦੇ ਨਾਲ ਸਰਬਜੀਤ ਸਿੰਘ dhunda ਜੀ, ਜਿਹੜੇ ਕਿ ਪ੍ਰਸਿੱਧ ਪ੍ਰਚਾਰਕ ਹਨ, ਕਥਾਵਾਚਕ ਹਨ ਅਤੇ ਹਰ ਵਿਦੇਸ਼ਾਂ 'ਚ ਜਾਂਦੇ ਹਨ ਅਤੇ ਹੋਮ ਫੋਰ ਹੋਮਲੈਸ ਦੀ, ਗਰੀਬਾਂ ਦੇ ਘਰ ਬਣਾਉਣ ਦੀ ਹਰ ਥਾਂ ਗੱਲ ਕਰਦੇ ਹਨ। ਇਹਨਾਂ ਦੀ ਸਾਨੂੰ ਬਹੁਤ ਵੱਡੀ ਸਪੋਰਟ ਹੈ। ਦੂਜਾ, ਇੱਥੇ ਲੋਕ ਰਾਤੋਂ ਰਾਤ ਗਰੀਬ ਹੋ ਨਹੀਂ ਗਏ। ਇਹਨਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦਾ ਵੀ ਕਸੂਰ ਸੀ, ਹੁਣ ਦੀਆਂ ਸਰਕਾਰਾਂ ਦਾ ਵੀ ਕਸੂਰ ਹੈ, ਧਾਰਮਿਕ ਸੰਸਥਾਵਾਂ ਦਾ ਵੀ ਕਸੂਰ ਹੈ, ਸ਼੍ਰੋਮਣੀ ਕਮੇਟੀ ਦਾ ਵੀ ਕਸੂਰ ਹੈ। ਕਿੱਥੇ ਐਡੇ ਐਡੇ ਮਹਿਲ ਉਸਰ ਗਏ, ਐਡੇ ਐਡੀਆਂ ਸ਼ਾਨਦਾਰ ਬਿਲਡਿੰਗਾਂ ਬਣ ਗਈਆਂ ਸਹੂਲਤਾਂ ਦੇ ਲਈ, AC ਲੱਗ ਗਏ, ਇਹ ਵਿਚਾਰੇ ਉੱਥੇ ਦੇ ਉੱਥੇ ਹੀ ਹੈਗੇ ਆ। ਇਹ ਜ਼ਿਆਦਾ ਸਿਕਲੀਗਰ ਸਿੱਖ ਹੈਗੇ ਆ, ਇਹਨਾਂ ਦਾ ਬੜਾ ਵੱਡਾ ਇਤਿਹਾਸ ਦੇ ਵਿੱਚ ਯੋਗਦਾਨ ਹੈ, ਪਰ ਇਹਨਾਂ ਦੀ ਕਿਸੇ ਨੇ ਸਾਰ ਹੀ ਨਹੀਂ ਲਈ। ਸਾਡੇ 'ਤੇ ਚਲੋ ਵਾਹਿਗੁਰੂ ਦੀ ਕਿਰਪਾ ਹੋਈ ਹੈ ਅਤੇ ਅਸੀਂ ਇਹਨਾਂ ਦਾ 5 ਸਾਲ ਤੋਂ ਸੇਵਾ ਕਰ ਰਹੇ ਹਾਂ ਲਗਾਤਾਰ, ਅਤੇ ਹੁਣ ਕਾਫਲਾ ਵਧੀ ਜਾ ਰਿਹਾ। ਇਕੱਲੇ ਚੱਲੇ ਸੀ, ਹੁਣ ਤੇ ਵੱਡੇ ਵੱਡੇ ਮਹਾਨ ਬੰਦੇ ਸਾਡੇ ਨਾਲ ਰਲ ਗਏ ਹਨ। ਅਤੇ ਹੁਣ 2025 ਦੇ ਵਿੱਚ ਇੱਥੇ 300 ਘਰਾਂ ਦਾ ਜਿਹੜਾ ਅਸੀਂ ਟੀਚਾ ਇੱਥੇ 300 ਘਰ ਹਨ, ਉਹ ਪੂਰਾ ਕਰ ਲਵਾਂਗੇ। ਅਤੇ ਮੈਂ ਸਾਰੇ ਦਾਨੀ ਸੱਜਣਾਂ ਦਾ, ਦੇਸ਼ ਵਿਦੇਸ਼ 'ਚ ਜਿੱਥੇ ਵੀ ਬੈਠੇ ਹਨ, ਉਹਨਾਂ ਦਾ ਬੇਹੱਦ ਧੰਨਵਾਦ ਕਰਦਾ ਕਿ ਉਹਨਾਂ ਨੇ ਇਹਨਾਂ ਗਰੀਬਾਂ ਦੀ ਸਾਰ ਲਈ। ਸਰਕਾਰ ਦਾ ਕੋਈ ਯੋਗਦਾਨ ਨਹੀਂ, ਸਰਕਾਰ ਨਾਂ ਦੀ ਇੱਥੇ ਚੀਜ਼ ਹੀ ਕੋਈ ਨਹੀਂ। ਉਸ ਸਮਾਂ ਯੋਗਦਾਨ ਤੇ ਕੀ, ਚੋਣਾਂ ਦੇ ਦੌਰਾਨ ਇਸ ਮੁਹੱਲੇ ਦੇ ਵਿੱਚ ਜਿੰਨਾ ਨਸ਼ਾ ਵੰਡਿਆ ਜਾਂਦਾ, ਉਹ ਕਿਤੇ ਹੋਰ ਨਹੀਂ ਵੰਡਿਆ ਜਾਂਦਾ ਹੋਣਾ। ਵੋਟਾਂ ਦੀ ਖਾਤਰ ਉਹ ਆ ਜਾਂਦੇ ਆ, ਉਹ ਤੋਂ ਬਾਅਦ 5 ਸਾਲ ਇੱਥੇ ਵੜਦਾ ਹੀ ਕੋਈ ਨਹੀਂ। ਅਤੇ ਇਸ ਕਰਕੇ ਇਹਨਾਂ ਦੀ ਜੋ ਦੁਰਦਸ਼ਾ ਹੈ, ਉਹਦਾ ਕਾਰਨ ਵੀ ਉਹ ਹਨ। ਇੱਥੇ ਜ਼ਿਆਦਾ ਘਰ ਜਿਹੜੇ ਆਪਾਂ ਬਣਾਏ, ਉਹ ਵਿਧਵਾ ਔਰਤਾਂ ਦੇ ਆ। ਵਿਧਵਾ ਕਿਉਂ ਹੋਈਆਂ? ਕਿਉਂਕਿ ਨਸ਼ਾ ਵੰਡਿਆ ਜਾਂਦਾ ਸੀ, ਉਹ ਬੰਦੇ ਪੂਰੇ ਹੋ ਗਏ ਉਹਨਾਂ ਦੇ, ਤਿੰਨ ਤਿੰਨ ਚਾਰ ਚਾਰ ਬੱਚੇ ਛੱਡ ਗਏ। ਹੁਣ ਵਿਧਵਾ ਔਰਤ ਵਿਚਾਰੀ ਦਿਹਾੜੀਆਂ ਕਰਕੇ ਬੱਚੇ ਪਾਲੇਗੀ ਕਿ ਘਰ ਬਣਾਏਗੀ? ਇਸ ਕਰਕੇ ਮੋਸਟਲੀ ਜਿਹੜੇ ਘਰ ਬਣੇ ਆ ਸਾਡੇ, ਮੈਜੋਰਟੀ ਉਹਨਾਂ ਚੋਂ ਵਿਧਵਾ ਔਰਤਾਂ ਦੇ ਬਣੇ ਆ। ਦੂਜੇ ਹੈਂਡੀਕੈਪਸ ਜਿਹੜੇ ਡਿੱਗ ਡੁੱਗ ਪਏ, ਸੱਟਾਂ ਲਵਾ ਲਈਆਂ ਜਾਂ ਜਮਾਂਦਰੂ ਹੈਂਡੀਕੈਪ ਕਾਫੀ ਹਨ, ਅਤੇ ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦਿੱਤੀ ਹੈ। ਤੀਜਾ ਅਸੀਂ ਪ੍ਰੈਫਰੈਂਸ ਦਿੱਤੀ ਹੈਗੀ ਆ ਕਿ ਜਿਹੜੇ 8-9 ਜੀ ਇੱਕ ਹੀ ਘਰ 'ਚ ਰਹਿ ਰਹੇ ਝੁੱਗੀ ਦੇ ਵਿੱਚ, ਲਾਰਜ ਫੈਮਲੀਜ਼ ਆ, ਅਤੇ ਉਹਨਾਂ ਨੂੰ ਦਿੱਤੀ ਗਈ ਹੈ।
ਜੀ।
ਅਤੇ ਇਹ ਸਾਡਾ ਜਿਹੜਾ ਮਿਸ਼ਨ ਇਹ ਜਾਰੀ ਰਹੇਗਾ। ਹੁਸ਼ਿਆਰਪੁਰ ਤੋਂ ਬਾਅਦ ਪੰਜਾਬ, ਪੂਰੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਬੇਘਰੇ ਹਨ, ਕਈ ਲੱਖ ਬੰਦਾ ਬੇਘਰਾ ਪੰਜਾਬ ਦੇ ਵਿੱਚ, ਜਿਨ੍ਹਾਂ ਦੀ ਕਿਸੇ ਨੇ ਸਾਰ ਹੀ ਨਹੀਂ ਲਈ, ਅਤੇ ਉਹ ਹੁਣ ਅਸੀਂ ਪੂਰੀ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਅਤੇ ਜਿਨ੍ਹਾਂ ਦਾ ਵੀ ਸਾਥ ਹੈ, ਉਹਨਾਂ ਸਭ ਦਾ ਵਾਹਿਗੁਰੂ ਭਲਾ ਕਰੇ, ਜਿਨ੍ਹਾਂ ਜਿਨ੍ਹਾਂ ਨੇ ਵੀ ਮਾਇਆ ਭੇਜੀ ਆ, ਜਿਨ੍ਹਾਂ ਨੇ ਇੱਥੇ ਲੋਕਲ ਵੀ ਸਾਥ ਦਿੱਤਾ ਸਾਡਾ, ਉਹਨਾਂ ਲਈ ਵੀ ਬਹੁਤ ਮਿਹਰਬਾਨੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸੋ ਸਰਬਜੀਤ ਸਿੰਘ dhunda ਜਿਹੜੇ ਸਾਡੇ ਨਾਲ ਮੌਜੂਦ ਨੇ, ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਇਹ ਜਿਹੜੇ ਸ਼ਿਗਲੀਘਰ ਮੁਹੱਲੇ ਵਾਸੀ ਨੇ ਜਿਹੜੇ ਕਾਫੀ ਲੰਮੇ ਸਮੇਂ ਤੋਂ ਬੇਘਰ ਸੀਗੇ ਤੇ ਇਹਨਾਂ ਨੂੰ ਇੱਕ ਸਹਾਰਾ ਮਿਲਿਆ, ਛੱਤਾਂ ਮਿਲੀਆਂ ਨੇ, ਤੇ ਕੀ ਕਹਿਣਾ ਚਾਹੋਗੇ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਪ੍ਰਹਾਰ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਲਗਭਗ 5 ਸਾਲ ਤੋਂ ਪਹਿਲਾਂ ਇਹਨਾਂ ਨੇ ਇਕੱਲਿਆਂ ਨੇ ਇਹ ਕੰਮ ਸ਼ੁਰੂ ਕੀਤਾ ਸੀ। ਹੌਲੀ ਹੌਲੀ ਹੁਣ ਇੱਕ ਕਾਫਲਾ ਬਣ ਗਿਆ ਵਾ ਤੇ ਜਿੱਥੇ ਜਿੱਥੇ ਵੀ ਇਹ ਮੈਸੇਜ ਆ ਰਿਹਾ, ਸੰਗਤਾਂ ਜਿਹੜੀਆਂ ਵਾ ਆਪਣੀ ਦਸਵੰਧ ਦੀ ਕਮਾਈ ਵਿੱਚੋਂ ਜਿਹੜੀਆਂ ਵਾ ਹੈਲਪ ਕਰ ਰਹੀਆਂ ਵਾ। ਤੇ ਮੈਂ ਹੁਣੇ ਵੀ ਪਿੱਛੇ ਵੀਰਾਂ ਨਾਲ ਬੇਨਤੀ ਕਰਕੇ ਆਇਆ ਕਿ ਜਿੱਥੇ ਬਾਹਰਲੇ ਵੀਰ ਆਪਣੀ ਹੈਲਪ ਕਰ ਰਹੇ, ਉੱਥੇ ਆਪਾਂ ਨੂੰ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ ਵੀ ਉਹਨਾਂ ਵਿੱਚੋਂ ਕੁਝ ਬੱਚੇ ਤਾਂ ਵੇਖੋ ਸਾਬਤ ਸੂਰਤ ਹੈਗੇ ਆ।
ਹਾਂਜੀ
ਜਿਹੜੇ ਵੀਰ ਸਾਡੇ ਕਲੀਨ ਸ਼ੇਪ ਆ ਜਾਂ ਕੁਝ ਨਸ਼ਾ ਕਰਦਾ, ਤੇ ਉਹਨਾਂ ਨੂੰ ਅਸੀਂ ਇੱਕ ਬੇਨਤੀ ਕਰਕੇ ਆਏ ਆ ਤੇ ਤੁਹਾਡੇ ਇਸ ਮਾਧਿਅਮ ਰਾਹੀਂ ਵੀ ਕਰ ਰਹੇ ਆ ਕਿ ਭਾਈ ਇਹ ਨਾ ਹੋਵੇ ਕਿ ਬਾਹਰ ਵਾਲੇ ਵੀਰ ਪਾਸੇ ਬੈਠੇ ਸਾਡੀ ਹੈਲਪ ਕਰਨ ਤੇ ਅਸੀਂ ਪੈਸਾ ਕਮਾ ਕੇ ਆਪਣੇ ਨਸ਼ੇ ਪੂਰੇ ਕਰੀ ਜਾਈਏ।
ਜੀ
ਸਾਡਾ ਮਕਸਦ ਇੱਕੋ ਆ ਵੀ ਇਹ ਜਿਹੜੀ ਸੇਵਾ ਹੋ ਰਹੀ ਆ ਨਾ, ਇਹ ਬੀਜ ਗੁਰੂ ਨਾਨਕ ਸਾਹਿਬ ਜੀ ਨੇ ਪਾਇਆ ਵੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੁਆ ਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੇ ਨੀਚ ਸੰਭਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਸਾਡੇ ਗੁਰੂ ਸਾਹਿਬ ਹਮੇਸ਼ਾ ਹੀ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਦੇ ਹੱਕ 'ਚ ਖਲੋਂਦੇ ਰਹੇ ਆ। ਕੋਈ ਸੱਤਾਧਾਰੀ ਕਾਬਜ ਧਿਰ ਦੇ ਹੱਕ 'ਚ ਨਹੀਂ ਮਹਾਰਾਜ ਕਦੇ ਖਲੋਤੇ, ਸਗੋਂ ਉਹਨਾਂ ਨੂੰ ਤਾੜਨਾ ਕੀਤੀ ਮਹਾਰਾਜ, ਰਾਜੇ ਸ਼ੀ ਮੁਕੱਦਮ ਕੁੱਤੇ ਸ਼ਬਦ ਵਰਤਿਆ ਤੇ ਜਿਹੜੇ ਆਮ ਲੋਕ ਸੀ ਉਹਨਾਂ ਦੇ ਹੱਕ ਵਿੱਚ ਖਲੋਤੇ। ਇਸੇ ਕਰਕੇ ਸਾਡੇ ਗੁਰੂ ਪਾਤਸ਼ਾਹ ਜੀ ਦੀ ਵਿਚਾਰਧਾਰਾ ਜਿਹੜਾ ਵਾ ਉਹ ਬਹੁਤ ਛੇਤੀ ਫੈਲੀ ਸਮਾਜ ਦੇ ਵਿੱਚ। ਤੇ ਅੱਜ ਮੈਨੂੰ ਲੱਗਦਾ ਵੀ ਭਾਵੇਂ ਸਾਡੇ ਵਿਦੇਸ਼ਾਂ 'ਚ ਬੈਠੇ ਵੀਰ ਆ, ਭਾਵੇਂ ਇੱਥੇ ਆ, ਉਹਨਾਂ ਅੰਦਰ ਵੀ ਉਹ ਸੋਚ ਕੰਮ ਕਰ ਰਹੀ ਆ। ਤੇ ਆਪਾਂ ਬੇਨਤੀ ਇਹੋ ਕੀਤੀ ਆ ਕਿ ਤੁਸੀਂ ਇਹ ਤੁਹਾਨੂੰ ਜਿਹੜੀ ਮੁੱਢਲੀ ਜਿਹੜੀ ਸਹੂਲਤ ਆ ਘਰ ਤੁਹਾਨੂੰ ਬਣਾ ਕੇ ਦੇ ਰਹੇ ਆ, ਇਹ ਤੋਂ ਅਗਲਾ ਸਟੈਪ ਤੁਹਾਨੂੰ ਆਪ ਪੁੱਟਣਾ ਪੈਣਾ। ਸਵੇਰੇ ਟਾਈਮ ਨਾਲ ਉੱਠੋ, ਆਪਣੇ ਕੰਮਾਂ ਦੀ ਸ਼ੁਰੂਆਤ ਤੋਂ ਪਹਿਲਾਂ ਸਤਿਗੁਰ ਦੀ ਬਾਣੀ ਪੜ੍ਹੋ, ਨਸ਼ਿਆਂ ਤੋਂ ਦੂਰ ਰਹੋ, ਸ਼ਾਮ ਨੂੰ ਆਣ ਕੇ ਕੋਸ਼ਿਸ਼ ਕਰੋ, ਇੱਥੋਂ ਹੀ ਗੱਲ ਆਰੰਭ ਕਰ ਦਿਓ, ਸੋਦਰ ਦਾ ਪਾਠ ਕਰੋ। ਇਹ ਮੁੱਢਲੀ ਗੱਲ ਆ ਜੀ, ਇਹ ਕੋਈ ਆਪਾਂ ਬਹੁਤ ਵੱਡੀ ਗੱਲ ਨਹੀਂ ਕਰ ਰਹੇ। ਤੇ ਜਿਵੇਂ ਸਰੀਰ ਨੂੰ ਖੁਰਾਕ ਚਾਹੀਦੀ ਆ ਚੱਲਣ ਵਾਸਤੇ, ਹਾਂ ਮਨ ਦੀ ਖੁਰਾਕ ਜਿਹੜੀ ਆ ਉਹ ਗੁਰੂ ਦੀ ਬਾਣੀ ਆ।
ਜੀ, ਸਵੇਰੇ ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ
ਜੇ ਤੁਸੀਂ ਆਪਣੇ ਮਨ ਨੂੰ ਖੁਰਾਕ ਦਿਓਗੇ, ਆੜਾ ਤੁਸੀਂ ਨਿਰਾਸ਼ਾਵਾਦੀ ਜਿਹੇ ਹੋ ਕੇ ਬੈਠੇ ਜੇ ਢਹਿੰਦੀ ਕਲਾ 'ਚ, ਇਹਨੂੰ ਆਪਣੇ ਆਪ ਨੂੰ ਥੋੜ੍ਹਾ ਚਿਹਰਿਆਂ 'ਤੇ ਰੌਣਕ ਲੈ ਕੇ ਆਓ, ਖੁਸ਼ ਰਹਿਣ ਦੀ ਆਦਤ ਪਾਓ। ਕਈ ਵਾਰੀ ਤੇ ਗਰੀਬੀ ਹੁੰਦੀ ਆ ਤੇ ਦੂਜੇ ਬੰਨੇ ਅਸੀਂ ਹੋਰ ਨਸ਼ੇ ਕਰੀ ਜਾਂਦੇ ਆ। ਕਈ ਬੰਦੇ ਹੁੰਦੇ ਨਾ ਵੇਖਿਆ ਸਿਰ 'ਤੇ ਕਰਜ਼ਾ ਹੋਊ ਤੇ ਕਹਿੰਦੇ ਕਿਉਂ ਪੀਣਾ, ਕਹਿੰਦਾ ਮੇਰੇ ਸਿਰ 'ਤੇ ਕਰਜ਼ਾ ਵਾ। ਇਹ ਵੀ ਇੱਕ ਸਾਡੇ ਸਮਾਜ ਦੀ ਬਹੁਤ ਵੱਡੀ ਪ੍ਰੋਬਲਮ ਆ ਵੀ ਪਹਿਲਾਂ ਤਾਂ ਕਰਜ਼ਾ ਵਾ, ਮੈਂ ਕਿਉਂ ਪੀ ਰਿਹਾ, ਮੇਰੇ ਸਿਰ 'ਤੇ ਕਰਜ਼ਾ ਵਾ, ਤੂੰ ਕਿਉਂ ਪੀ ਰਿਹਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਜੀ।
ਮਤਲਬ ਇਹ ਬਹਾਨੇ ਆ ਜਿਨ੍ਹਾਂ ਲੋਕਾਂ ਨੇ ਆਪਣੇ ਸਰੀਰ ਦਾ ਨੁਕਸਾਨ ਕਰਨਾ। ਤੇ ਮਤਾ ਸੋਚੋ ਵੀ ਇਹ ਨੁਕਸਾਨ ਅਸੀਂ ਕਿਸੇ ਹੋਰ ਦਾ ਕਰ ਰਹੇ ਹਾਂ। ਇਹ ਜੀਵਨ ਬਾਰ ਬਾਰ ਨਹੀਂ ਮਿਲਣਾ, ਇਹ ਸਾਡੇ ਕੋਲ ਪਹਿਲਾ ਤੇ ਆਖਰੀ ਚਾਂਸ ਆ ਉਸ ਅਕਾਲ ਪੁਰਖ ਵੱਲੋਂ ਸਾਨੂੰ ਮਿਲਿਆ ਆ, ਮਨੁੱਖਾ ਦੇਹ ਮਿਲੀ ਆ। ਤੇ ਇੱਥੇ ਅਸੀਂ ਸਮਾਜ ਵਿੱਚ ਰਹਿ ਕੇ ਕਿਸੇ ਦਾ ਭਲਾ ਕਰਨਾ ਵਾ।
ਤੇ ਭਲਾ ਤਾਂ ਕਰ ਸਕਦੇ, ਪਹਿਲਾਂ ਆਪਣਾ ਆਪ ਭਲਾ ਕਰਨਾ ਸਿੱਖੀਏ। ਤੇ ਆਪਣਾ ਭਲਾ ਉਹ ਇਨਸਾਨ ਕਰੂਗਾ ਜਿਹੜਾ ਸਰੀਰ 'ਚ ਚੰਗੀ ਚੀਜ਼ ਪਾਊਗਾ। ਨਸ਼ਾ ਪਾਉਣ ਵਾਲਾ, ਮਾੜੀਆਂ ਵਿਚਾਰਾਂ ਆਪਣੇ ਅੰਦਰ ਰੱਖਣ ਵਾਲਾ, ਉਹ ਆਪਣੇ ਜੀਵਨ ਦਾ ਸਭ ਤੋਂ ਵੱਡਾ ਦੁਸ਼ਮਣ ਆ, ਮੈਂ ਸਮਝਦਾ। ਤੇ ਆਪਣੇ ਆਪ ਜੇ ਸਮਾਜ ਦਾ ਭਲਾ ਕਰਨਾ ਤੇ ਆਪ ਪਹਿਲਾਂ ਆਪਣਾ ਭਲਾ ਕਰਨਾ ਪੈਣਾ। ਤੋ ਬੇਨਤੀ ਆ ਕਿ ਬਾਹਰਲੇ ਵੀਰ ਤਾਂ ਸੇਵਾ ਕਰ ਹੀ ਰਹੇ ਆ, ਮੈਂ ਤਾਂ ਇਹਨਾਂ ਨੂੰ ਜ਼ਿਆਦਾ ਕਹਿ ਰਿਹਾ ਕਿ ਤੁਸੀਂ ਆਪਣੇ ਆਪ ਨੂੰ ਹੁਣ ਸੁਧਾਰਨਾ ਅੱਗੇ। ਇਹ ਨਾ ਹੋਵੇ ਕਿ ਤੁਸੀਂ ਉਡੀਕੋ ਫੇਰ ਦੁਬਾਰਾ ਵੀ ਕੋਈ ਆਵੇ ਸਾਨੂੰ ਹੁਣ ਵੀ ਪਹਿਲਾਂ ਮਕਾਨ ਬਣਾ ਕੇ ਦੇ ਗਿਆ, ਮੁੜ ਕੇ ਕੋਈ ਰਾਸ਼ਨ ਪਾ ਕੇ ਦੇਵੇ, ਫਿਰ ਬੱਚੇ ਇਹਨੂੰ ਵਿਆਹੁਣ ਵਾਸਤੇ ਆਵੇ। ਐਦਾਂ ਨਹੀਂ ਉਡੀਕਣਾ, ਤੁਹਾਨੂੰ ਕੰਮ ਕਰਨਾ ਪੈਣਾ ਵਾ। ਤੇ ਕੰਮ ਤੁਸੀਂ ਕਰਦੇ ਆ, ਤੁਸੀਂ ਆਪਣਾ ਪੁਰਾਣਾ ਇਤਿਹਾਸ ਜਿਹੜੇ ਆ, ਸ੍ਰੀ ਵਣਜਾਰੇ, ਆਪਣਾ ਪੁਰਾਣਾ ਇਤਿਹਾਸ ਪੜ੍ਹਨਾ। ਇਹ ਬੜੇ ਮਿਹਨਤੀ ਸੀ ਬੰਦੇ, ਐਸੀ ਨਹੀਂ ਗੱਲ ਹੈਗੀ। ਇਹ ਅੱਗੇ ਅੱਗੇ ਜਿਉਂ ਜਿਉਂ ਮੈਂ ਦੱਸ ਰਿਹਾ ਸੀ ਵੀ ਵੋਟਾਂ ਵੇਲੇ ਨਸ਼ਾ ਵੰਡਣ ਆ ਜਾਂਦੇ ਆ, ਉਦੋਂ ਤੁਸੀਂ ਇਕੱਠੇ ਹੋ ਕਿ ਸਾਨੂੰ ਨਸ਼ਾ ਨਹੀਂ ਚਾਹੀਦਾ, ਸਾਨੂੰ ਇੱਥੇ ਕੋਈ ਸਹੂਲਤ ਦਿਓ, ਸਾਨੂੰ ਕੋਈ ਇੱਥੇ ਕੋਈ ਸਕੂਲ ਕਾਲਜ ਬਣਾ ਕੇ ਦਿਓ, ਸਾਡੇ ਬੱਚੇ ਪੜ੍ਹਨ ਇੱਥੇ। ਉਦੋਂ ਜੇ ਤੁਸੀਂ ਜਾਗੇ ਹੁੰਦੇ, ਤੁਸੀਂ ਲੀਡਰਾਂ ਸਾਹਮਣੇ ਆਪਣੀ ਮੰਗ ਰੱਖੀ ਹੁੰਦੀ, ਨਸ਼ਾ ਨਾ ਪੀਤਾ ਹੁੰਦਾ। ਅਕਸਰ ਤੁਹਾਡੀਆਂ ਵੋਟਾਂ ਹੈਗੀਆਂ, ਤੁਹਾਡੀਆਂ ਵੋਟਾਂ ਹੈਗੀਆਂ ਜੀ, ਵੋਟਾਂ ਪਾਉਂਦੇ ਆ ਨਾ ਤੁਸੀਂ। ਜਦੋਂ ਤੁਹਾਡੀਆਂ ਵੋਟਾਂ ਕਿਸੇ ਨਾ ਕਿਸੇ ਲੀਡਰ ਦੇ ਹੱਕ 'ਚ ਤੇ ਪੈਂਦੀਆਂ ਨਾ, ਤੁਸੀਂ ਕਾਂਗਰਸ, ਬੀਜੇਪੀ, ਝਾੜੂ, ਕਿਸੇ ਨਾ ਕਿਸੇ ਨੂੰ ਤੇ ਮਤਲਬ ਵੋਟ ਪਾਉਂਦੇ ਹੋਗੇ ਨਾ, ਜਾਂ ਅਕਾਲੀ ਦਲ ਨੂੰ ਪਾਉਂਦੇ ਹੋਗੇ, ਜਾਂ ਬੀਜੇਪੀ ਨੂੰ ਪਾਉਂਦੇ, ਜਾਂ ਝਾੜੂ ਵਾਲੇ ਨੂੰ ਪਾਉਂਦੇ ਹੋਗੇ। ਉਦੋਂ ਜਦੋਂ ਤੁਹਾਡੇ ਇਲਾਕੇ 'ਚ ਕੋਈ ਲੀਡਰ ਆਉਂਦਾ, ਐਦਾਂ ਜਿਵੇਂ ਆਪਾਂ ਹੁਣ ਆਏ ਆ, ਅਸੀਂ ਕੋਈ ਵੋਟਾਂ ਲਈ ਤਾਂ ਨਹੀਂ ਆਏ, ਨਾ ਪ੍ਰਹਾਰ ਸਾਹਿਬ ਆਏ, ਨਾ ਅਸੀਂ ਆਏ, ਅਸੀਂ ਤੁਹਾਡੇ ਵਾਸਤੇ ਆਏ ਆ ਵੀ ਉੱਠੋ ਭਾਈ, ਜਾਗੋ, ਆਪਣਾ ਫਰਜ਼ ਪਹਿਚਾਣੋ। ਜਦੋਂ ਤੁਹਾਡੇ ਇਲਾਕੇ 'ਚ ਲੀਡਰ ਆਉਂਦਾ, ਉਦੋਂ ਤੁਸੀਂ ਮੰਗ ਕਾਸ਼ ਕਿਤੇ ਇਹ ਰੱਖੀ ਹੁੰਦੀ ਕਿ ਸਾਨੂੰ ਸ਼ਰਾਬ ਨਹੀਂ ਚਾਹੀਦੀ, ਸਾਨੂੰ ਕੋਈ ਭੁੱਕੀ ਫੀਮ ਨਹੀਂ ਚਾਹੀਦੀ, ਸਾਨੂੰ ਕੋਈ ਡੋਡੇ ਨਹੀਂ ਚਾਹੀਦੇ, ਸਾਨੂੰ ਕੀ ਚਾਹੀਦਾ? ਸਾਨੂੰ ਸਹੂਲਤ ਚਾਹੀਦੀ ਆ, ਸਾਨੂੰ ਇੱਥੇ ਸਾਡਾ ਆਹ ਗਲੀਆਂ ਪੱਕੀਆਂ ਕਰਕੇ ਦਿਓ, ਸਾਨੂੰ ਕੋਈ ਮਕਾਨ ਬਣਾ ਕੇ ਦਿਓ, ਸਾਡੇ ਇੱਥੇ ਇਲਾਕੇ 'ਚ ਕੋਈ ਕਾਲਜ ਹੋਵੇ, ਸਾਡਾ ਇੱਥੇ ਕੋਈ ਨਿੱਕਾ ਮੋਟਾ ਕੋਈ ਕਲੀਨਿਕ ਖੋਲ੍ਹ ਕੇ ਦਿਓ, ਵੀ ਸਾਨੂੰ, ਅਸੀਂ ਬਿਮਾਰ ਹੋਊਗਾ, ਅਸੀਂ ਵੱਡੇ ਹਸਪੀਟਲਾਂ ਜਾ ਕੇ ਇਲਾਜ ਕਰਾਉਣ ਜੋਗੇ ਨਹੀਂ ਹੈਗੇ। ਮਤਲਬ ਸਾਡੀ ਮੰਗ ਹੀ ਬਹੁਤ ਛੋਟੀ ਤੇ ਅਗਲਾ ਫਿਰ ਇਹ ਨਿਸ਼ਾਨੀਆਂ ਵਾ ਕਿ ਅਸੀਂ ਅੰਦਰੋਂ ਸੁੱਤੇ ਹੋਏ ਆ। ਤੇ ਸਾਡੇ ਗੁਰੂ ਪਾਤਸ਼ਾਹ ਨੇ ਮਨੁੱਖਤਾ ਨੂੰ ਜਗਾਉਣ ਲਈ ਮਤਲਬ ਕੁਰਬਾਨੀਆਂ ਦਿੱਤੀਆਂ, ਤੇ ਅਜੇ ਵੀ ਸਾਡਾ ਸਮਾਜ ਦਾ ਬਹੁਤ ਵੱਡਾ ਹਿੱਸਾ ਅਜੇ ਵੀ ਉੱਥੇ ਦਾ ਉੱਥੇ ਬੈਠਾ। ਤੇ ਮੇਰੀ ਬੇਨਤੀ ਵੀਰੋ ਤੁਹਾਡੇ ਵਾਸਤੇ ਖਾਸ ਕਰਕੇ, ਹੁਣ ਅੱਗੇ ਕਿਹੜੀਆਂ ਵੋਟਾਂ ਨਹੀਂ ਪੈਣੀਆਂ, ਲੀਡਰ ਆਉਣਗੇ ਨਾ ਫਿਰ ਤੁਹਾਡੀਆਂ ਇਲਾਕਿਆਂ 'ਚ ਕਿ ਨਹੀਂ ਆਉਣਗੇ ਜੀ? ਉਦੋਂ ਜਾਗਿਓ, ਉਦੋਂ ਆਪਣੀਆਂ ਮੰਗਾਂ ਬਦਲੋ, ਨਸ਼ੇ ਨਾ ਲਓ ਉਹਨਾਂ ਕੋਲੋਂ। ਉਦੋਂ ਕਹੋ ਸਾਨੂੰ ਜਿਹੜੀਆਂ ਮੁੱਢਲੀ ਜਿਹੜੀ ਸਹੂਲਤ ਦਿੱਤੀ ਜਾਵੇ, ਸਾਨੂੰ ਕੋਈ ਕਾਰੋਬਾਰ, ਕੋਈ ਰੁਜ਼ਗਾਰ ਮੰਗੋ ਉਹਨਾਂ ਕੋਲੋਂ ਵੀ ਇੱਥੇ ਕੋਈ ਕਾਰੋਬਾਰ ਹੋਵੇ, ਅਸੀਂ ਰੋਟੀ ਤੁਹਾਡੇ ਕੋਲ ਆਟਾ ਦਾਲ ਨਾ ਮੰਗੀਏ, ਅਸੀਂ ਆਟਾ ਦਾਲ ਕਮਾਉਣ ਜੋਗੇ ਹੋਈਏ। ਵੀ ਤੁਸੀਂ ਸਾਡੀਆਂ ਭੜੋਲੀਆਂ ਦੇ ਵਿੱਚ ਡੱਬਿਆਂ 'ਚ ਆਟਾ ਰੋਜ਼ ਪਾਉਂਦੇ ਰਹੋਗੇ, ਅਸੀਂ ਮੰਗਤੇ ਥੋੜ੍ਹਾ ਵਾਂ, ਅਸੀਂ ਕੰਮ ਕਰਨ ਵਾਲੇ ਹਾਂ, ਸਾਨੂੰ ਕੰਮ ਖੋਲ੍ਹ ਕੇ ਦਿਓ ਕੋਈ, ਅਸੀਂ ਮਿਹਨਤ ਕਰੀਏ। ਆਹ ਕਰਦੇ ਨਾ ਕਈ ਪਿੱਛੇ ਮਿਲ ਕੇ ਆਏ ਆ, ਕੋਈ ਕੁਰਸੀਆਂ ਵੇਚਣ ਜਾ ਰਿਹਾ, ਕੋਈ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਕੰਮ ਕਰ ਰਿਹਾ, ਕੋਈ ਦਿਹਾੜੀ ਲਾ ਰਿਹਾ, ਕੰਮ ਕਰਦਾ ਨਾ।
ਤੇ ਜਿਹੜਾ ਇਨਸਾਨ ਕੰਮ ਕਰਦਾ ਨਾ, ਉਹ ਕਦੀ ਠੂਠਾ ਫੜ ਕੇ ਮੰਗਦਾ ਨਹੀਂ। ਇਹ ਸਾਡੇ ਗੁਰੂ ਪਾਤਸ਼ਾਹ ਨੇ ਸ਼ਰਮ ਪਤ ਝੋਲੀ ਸ਼ਬਦ ਵਰਤਿਆ ਨਾ ਮਹਾਰਾਜ ਨੇ ਜੋਗੀ ਵਾਸਤੇ, ਵੀ ਜੋਗੀ ਨੂੰ ਕਿਹਾ ਤੂੰ ਖੱਪਰ ਕਿਉਂ ਫੜਿਆ? ਕਹਿੰਦਾ ਮੈਂ ਭੀਖ ਮੰਗਦਾ। ਮਹਾਰਾਜ ਕਹਿੰਦੇ ਵੀ ਮਿਹਨਤ ਨੂੰ ਖੱਪਰ ਬਣਾ ਲਾ ਤੇ ਮਿਹਨਤ ਕਸ਼ ਬੰਦਾ ਕਦੇ ਵੀ ਭੀਖ ਨਹੀਂ ਮੰਗਦਾ। ਭਾਵੇਂ ਉਹ ਬੰਦਾ ਦਿਹਾੜੀ ਕਰੇ, ਥੋੜ੍ਹੇ ਕਮਾਊਗਾ 200-300, ਪਰ ਸ਼ਾਮਾਂ ਨੂੰ ਆਟਾ ਦਾਲ ਤੇ ਆਪਣੇ ਘਰ ਲੈ ਕੇ ਆਊਗਾ ਨਾ। ਤੇ ਇਸ ਕਰਕੇ ਵੀਰ ਜੀ, ਉਹਨਾਂ ਦਾ ਪਰਿਵਾਰ, ਇਹ ਸਾਰੇ ਰਲ ਕੇ ਹੁਣ ਤੇ ਇੱਕ ਪਰਿਵਾਰ ਬਣ ਗਿਆ ਜੀ ਬਹੁਤ ਵੱਡਾ। ਸਾਰੇ ਵੀਰ ਇਹ ਪਰਿਵਾਰ ਰਲ ਕੇ ਸੇਵਾ ਕਰ ਰਹੇ। ਅੱਜ ਹੁਣ ਭੈਣ ਜੀ ਹੁਣੀ ਆਏ ਆ, ਪਹਿਲਾਂ ਵੀ ਕਿੰਨੇ ਵਾਰੀ ਤੁਹਾਡੇ ਕੋਲ ਕਿੰਨੇ ਪਰਿਵਾਰ ਪਹਿਲਾਂ ਵੀ ਆ ਚੁੱਕੇ ਆ। ਤੇ ਜਿਹੜੀ ਗੱਲ ਭੈਣ ਜੀ ਹੁਣਾਂ ਬੋਲੀ, ਮਨ ਨਾ ਤੋੜਿਓ ਕਿਸੇ ਦਾ। ਜਦੋਂ ਤੁਹਾਡੇ ਵਿੱਚੋਂ ਕੋਈ ਬੰਦਾ ਗਲਤ ਕੰਮ ਕਰੂਗਾ, ਨਸ਼ੇ ਕਰੂਗਾ, ਫਿਰ ਦਿਲ ਟੁੱਟਣਾ ਤੇ ਫਿਰ ਸੱਚੀ ਗੱਲ ਜੀ ਇਸ ਬਸਤੀ ਦੁਬਾਰਾ ਨਹੀਂ ਕਿਸੇ ਨੇ ਆਉਣਾ। ਇਹ ਜਿਹੜੀ ਗੱਲ ਭੈਣ ਜੀ ਹੁਣਾਂ ਕਹੀ ਨਾ, ਮੁੜ ਕੇ ਨਹੀਂ ਕਿਸੇ ਦਾ ਦਿਲ ਕਰਨਾ ਇੱਧਰ ਆਉਣ ਨੂੰ। ਜਦੋਂ ਕੋਈ ਬੰਦਾ ਤੁਹਾਡੀ ਸੇਵਾ ਕਰਦਾ ਤਾਂ ਅਸੀਂ ਉਸ ਸੇਵਾ ਨੂੰ ਮਿਸਯੂਜ਼ ਕਰਦੇ ਆ ਨਾ, ਉਦੋਂ ਸਭ ਤੋਂ ਵੱਡਾ ਨੁਕਸਾਨ ਹੁੰਦਾ। ਤੋ ਆਸ ਆ ਕਿ ਤੁਸੀਂ ਇਹਨਾਂ ਉਮੀਦਾਂ ਉੱਤੇ ਖਰੇ ਉਤਰੋਗੇ। ਜਿਨ੍ਹਾਂ ਦੇ ਬੱਚੇ ਕੇਸ ਕਟਾਉਂਦੇ ਆ ਜਾਂ ਜਿਹੜੇ ਵੱਡੀ ਉਮਰ ਦੇ ਵੀਰ ਕੇਸ ਕਟਾਉਂਦੇ ਆ, ਜੇ ਨਸ਼ਾ ਕੋਈ ਪੀਂਦਾ ਤੁਹਾਡੇ ਚੋਂ, ਹੁਣ ਤੁਹਾਡੇ ਅਸੀਂ ਘਰ ਤੇ ਚੈੱਕ ਨਹੀਂ ਕਰਨ ਆਉਣਾ, ਤੁਹਾਨੂੰ ਨਸ਼ੇ ਛੱਡਣੇ ਪੈਣੇ ਆ, ਸਭ ਸੂਰਤ ਹੋਣਾ ਪੈਣਾ ਵਾ। ਤਾਂ ਤੁਸੀਂ ਵੇਖ ਹੀ ਲਿਆ ਪੰਜਾਬ 'ਚ ਡੇਰਿਆਂ ਦੀ ਕਮੀ ਨਹੀਂ ਹੈਗੀ, ਬੜੇ ਬੜੇ ਬਾਬੇ ਸਤਿਗੁਰੂ ਅਖਵਾਉਣ ਵਾਲੇ ਵੀ ਹੈਗੇ ਆ, ਪਰ ਤੁਹਾਡੀ ਸਾਰ ਜੇ ਕਿਸੇ ਨੇ ਲਈ ਆ ਜਾਂ ਲੈਣੀ ਆ, ਉਹ ਗੁਰੂ ਨਾਨਕ ਸਾਹਿਬ ਜੀ ਦੀ ਸੱਚੀ ਸੁੱਚੀ ਵਿਚਾਰਧਾਰਾ ਨੂੰ ਮੰਨਣ ਵਾਲੇ ਸਿੱਖ ਨੇ ਲੈਣੀ, ਜਿਹੜਾ ਕਿਰਤ ਕਰਨ ਵਾਲਾ ਬੰਦਾ। ਪੰਜਾਬ ਦੇ ਵਿੱਚ ਡੇਰਿਆਂ ਬਾਬਿਆਂ ਦੀ ਕੋਈ ਕਮੀ ਨਹੀਂ ਹੈਗੀ, ਉਹਨਾਂ ਦੀਆਂ ਤੇ ਆਪਣੀਆਂ ਹੀ ਨਹੀਂ ਜਿਹੜੀਆਂ ਡੇਰਿਆਂ ਦੀਆਂ ਸਹੂਲਤਾਂ ਨਹੀਂ ਪੂਰੀਆਂ ਹੋ ਰਹੀਆਂ, ਉਹ ਤੁਹਾਨੂੰ ਪਤਾ ਹੀ ਹੈ ਸਾਰਾ। ਤੇ ਇਸ ਕਰਕੇ ਅਜੇ ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਸਾਧਾਂ ਦੇ ਕੋਲ ਗੱਡੀਆਂ, ਇੱਕ ਸਾਧ ਦੀ ਗੱਡੀ ਵੇਚਦੀ ਹੈ ਨਾ ਤਾਂ ਤੁਹਾਡੀ ਸਾਰੀ ਕਲੋਨੀ ਪੱਕੀ ਹੋ ਸਕਦੀ ਹੈ। ਤੁਸੀਂ ਮੰਨੋਗੇ? ਇੱਕ ਸਾਧ ਦੀ ਗੱਡੀ ਵੇਚਦੀ ਹੈ ਨਾ, ਹੁਣ ਤੁਸੀਂ ਆਪੇ ਅੰਦਾਜ਼ਾ ਲਾਓ ਵੀ ਇੱਕ ਸਾਧ ਦੀ ਗੱਡੀ ਕਿੰਨੀ ਮਹਿੰਗੀ ਹੋਊਗੀ। ਇੱਕ ਉਹ ਸਾਧ ਦੀ ਗੱਡੀ ਵੇਚਦੀ ਹੈ ਨਾ ਇਕੱਲੀ, ਤੇ ਆਹ ਸਾਰੀ ਕਲੋਨੀ ਤੁਹਾਡੀ ਪੱਕੀ ਹੋ ਸਕਦੀ ਆ। ਪਰ ਸਾਡੇ ਲੋਕ ਫਿਰ ਇੱਕ ਬੇਨਤੀ ਆ, ਵਿਸ਼ਵਾਸਘਾਤ ਨਾ ਕਰਿਓ ਕਿ ਤੁਹਾਨੂੰ ਇੱਕ ਕਿਰਤੀ ਬੰਦਾ ਗੁਰੂ ਨਾਨਕ ਸਾਹਿਬ ਦਾ ਸਿੱਖ ਦਸਾਂ ਨਹੁੰਆਂ ਦੀ ਕਮਾਈ 'ਚ ਤੁਹਾਡੀ ਹੈਲਪ ਕਰ ਰਿਹਾ ਹੋਵੇ ਤੇ ਤੁਸੀਂ ਫੇਰ ਬਾਬਿਆਂ ਦੇ ਮਗਰ। ਕੱਲ੍ਹ ਨੂੰ ਇਹ ਜਦੋਂ ਮਕਾਨ ਬਣ ਜਾਣ ਤੇ ਇੱਥੇ ਕੋਈ ਬਾਹਰ ਆਣ ਕੇ ਬਾਬਾ ਆਪਣਾ ਡੇਰਾ ਪਾ ਕੇ ਬਹਿ ਜੇ, ਤੇ ਉਦੋਂ ਤੁਹਾਨੂੰ ਸਿਰ ਚੁੱਕ ਕੇ ਆਵਾਜ਼ ਬੁਲੰਦ ਕਰਨੀ ਪੈਣੀ ਆ ਵੀ ਉਦੋਂ ਕਿੱਥੇ ਸੀ ਜਦੋਂ ਸਾਡਿਆਂ ਕੱਖਾਂ ਦੀਆਂ ਛੰਨਾਂ 'ਚੋਂ ਪਾਣੀ ਚੋਂਦਾ ਸੀ। ਅੱਜ ਮਕਾਨ ਬਣ ਗਏ ਆ ਤੇ ਅੱਜ ਤੁਸੀਂ ਡੇਰਾ ਪਾ ਕੇ ਤੇ ਸਾਡੇ ਕੋਲੋਂ ਪੈਰਾਂ ਤੇ ਮੱਥੇ ਟਿਕਾਉਣ ਲਈ ਆ ਗਏ ਜੇ, ਕਿਉਂਕਿ ਇਹ ਕੁਦਰਤੀ ਗੱਲ ਹੁੰਦੀ ਆ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਪਾਤਸ਼ਾਹ ਕਹਿੰਦੇ ਆ ਰਹਿਤ ਚਹੁੰ ਦਿਸ ਘੇਰੈ ਤੇ ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ। ਜਿੱਦਣ ਬਿਪਤਾ ਪੈਂਦੀ ਆ ਨਾ, ਤੁਹਾਡੀਆਂ ਕੰਨਾਂ ਇਹਦੀਆਂ ਛੰਨਾਂ ਚੋਂਦੀਆਂ ਵੇਖ ਕੇ ਪ੍ਰਹਾਰ ਸਾਹਿਬ ਤੇ ਬਾਕੀ ਵੀਰਾਂ ਦਾ ਦਿਲ ਪਸੀਜਿਆ ਕਿ ਸਾਧ ਦਾ ਨਹੀਂ ਪਸੀਜਿਆ, ਠੀਕ ਹੈ ਨਾ। ਤੋ ਇਹ ਉਦੋਂ ਤੁਹਾਨੂੰ ਤਾਂ ਅਸੀਂ ਜਗਾ ਰਹੇ ਹਾਂ। ਆਹ ਵੀਡੀਓ ਪੈ ਜਾਣੀ ਨੈਟ ਤੇ, ਸਦਾ ਚੇਤਾ ਰੱਖਿਓ, ਕਿਉਂਕਿ ਮੈਂ ਤੇ ਬੁਲਾਰਾ, ਮੈਂ ਤੇ ਹਰ ਥਾਂ ਤੇ ਬੋਲਦਾ ਵਾਂ। ਮੈਂ ਕਹਿੰਦਾ ਹੁੰਦਾ ਵਾਂ ਵੀ ਲੀਡਰਾਂ ਨੇ, ਡੇਰੇਦਾਰਾਂ ਨੇ ਸਾਡਾ ਨੁਕਸਾਨ ਕੀਤਾ ਵਾ, ਇਹ ਕੰਮ ਉਹਨਾਂ ਦੇ ਕਰਨ ਵਾਲੇ ਸੀ। ਆਹ ਵੇਖ ਲਓ ਤੁਸੀਂ ਹੁਣ ਕਿੱਦਾਂ ਡੇਰੇ ਖੁੱਲ੍ਹੇ ਹੋਏ, ਆਪ ਨੂੰ ਪਤਾ ਹੀ ਹੈ ਸਾਰਾ, ਪਰ ਕਿਸੇ ਨੇ ਬਾਤ ਨਹੀਂ ਪੁੱਛੀ। ਇੱਕੋ ਦਰ ਵਾ, ਗੁਰਦੁਆਰੇ ਹੋਏ ਸੋਝੀ ਪਾਇਸੀ। ਆਹ ਵਿਖਾ ਦਿਓ ਜੀ ਗੁਰਦੁਆਰਾ ਸਾਹਿਬ, ਇਹ ਬਹੁਤ ਸੋਹਣੀ ਇਮਾਰਤ ਬਣੀ ਆ। ਇੱਥੇ ਆਓ ਸਵੇਰੇ ਸ਼ਾਮ, ਸਵੇਰੇ ਆਪਣੇ ਦਿਨ ਦੀ ਸ਼ੁਰੂਆਤ ਕਰਨ ਲੱਗੇ ਆ, ਇੱਥੇ ਆਣ ਕੇ ਮੱਥਾ ਟੇਕੋ ਪਹਿਲਾਂ, ਠੀਕ ਹੈ ਵੀਰੋ।
ਪਹਿਲਾਂ ਸਵੇਰੇ ਆਣ ਕੇ ਆਪਣੇ ਕੰਮ ਤੇ ਜਾਣ ਤੋਂ ਪਹਿਲਾਂ ਇੱਥੇ ਨਮਸਕਾਰ ਕਰਕੇ ਜਾਓ। ਸ਼ਾਮ ਨੂੰ ਕੰਮਕਾਰ ਨਿਬੇੜ ਕੇ ਇਸ਼ਨਾਨ ਪਾਣੀ ਕਰਕੇ ਫੇਰ ਮੱਥਾ ਟੇਕਣ ਆਓ ਇੱਥੇ, ਅਰਦਾਸ ਕਰੋ, ਪਾਠ ਕਰਕੇ ਜਾਓ। ਆਪਣੇ ਤੁਸੀਂ ਤਜਰਬਾ ਕਰਕੇ ਵੇਖਿਓ, ਸਤਿਗੁਰ ਦੀ ਬਾਣੀ ਤੇ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਤੁਰੇ ਜਾਓਗੇ, ਤੁਹਾਡੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ। ਤੁਸੀਂ ਇੱਕ ਵਾਰੀ ਤੁਰ ਕੇ ਵੇਖੋ ਗੁਰੂ ਦੇ ਰਾਹ ਤੇ, ਇੱਕ ਵਾਰੀ ਆਪਣੇ ਮਨ ਨੂੰ ਪੱਕਾ ਕਰਕੇ ਵੇਖੋ, ਐਵੇਂ ਐਵੇਂ ਉੱਤੋਂ ਉੱਤੋਂ ਨਹੀਂ, ਅੰਦਰੋਂ ਤਹੱਈਆ ਕਰਕੇ ਵੇਖੋਗੇ ਮਹਾਰਾਜ ਦੇ ਅਸੀਂ ਇਸ ਸ਼ਬਦ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਵਾ, ਠੀਕ ਹੈ ਨਾ? ਤੇ ਇਸ ਕਰਕੇ ਤੁਹਾਨੂੰ ਡੇਰੇਦਾਰ ਨਹੀਂ ਇਹਨਾਂ ਝੁੱਗੀਆਂ 'ਚ ਦਿਸੂਗਾ ਕੋਈ। ਪੰਜਾਬ ਦੇ ਬੜੇ ਵੱਡੇ ਡੇਰੇਦਾਰ ਆ, ਭਾਵੇਂ ਕਿ ਉਹਨਾਂ ਡੇਰਿਆਂ ਨੂੰ ਪੱਕੇ ਕਰਾਉਣ 'ਚ ਵੀ ਆਮ ਬੰਦੇ ਦਾ ਹੀ ਹੱਥ ਵਾ, ਸਿਰਾਂ ਤੇ ਟੋਕਰੀਆਂ ਆਮ ਮਜ਼ਦੂਰ ਢੋਂਦਾ ਵਾ, ਪਿੰਡਾਂ 'ਚੋਂ ਦੁੱਧ ਪ੍ਰਸ਼ਾਦੇ ਇਕੱਠੇ ਕਰਕੇ ਲੈ ਕੇ ਆਉਂਦਾ, ਪਰ ਉਹਨਾਂ ਨੇ ਇਹਨਾਂ ਝੁੱਗਾਂ ਝੌਂਪੜੀਆਂ 'ਚ ਨਹੀਂ ਆਉਣਾ। ਇਹ ਛੱਡੋ, ਪਿੰਡਾਂ ਵਿੱਚ ਵੀ ਸਾਡੇ ਜਿਹੜੇ ਮਾਤੜ ਲੋਕਾਂ ਦੇ ਘਰ ਵਾ, ਉਧਰ ਵੀ ਡੇਰੇਦਾਰ ਆ ਤੇ ਲੀਡਰ ਲੋਕ ਨਹੀਂ ਜਾਂਦੇ। ਪਤਾ ਕਦੋਂ ਜਾਂਦੇ ਆ? ਲੀਡਰ ਉਦੋਂ ਜਾਂਦਾ ਜਦੋਂ ਉਹਨੂੰ ਵੋਟ ਵਾ ਦੀ ਲੋੜ ਪੈਂਦੀ ਆ, ਤੇ ਡੇਰੇਦਾਰ ਤੇ ਜਾਂਦਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਵੀ ਇਹਨਾਂ ਲੋਕਾਂ ਨੇ ਆਪੇ ਹੀ ਉਹਦੀ ਸਾਂਝ ਤਾਂ ਅਮੀਰਾਂ ਨਾਲ ਆ ਜੀ, ਜਿੱਥੋਂ ਚੈੱਕ ਮਿਲਣਾ, ਜਿੱਥੋਂ 2 ਲੱਖ ਦਾ, 10 ਲੱਖ ਦਾ, 15 ਲੱਖ ਦਾ ਚੈੱਕ ਮਿਲਣਾ। ਤੇ ਇਸ ਕਰਕੇ ਮੈਂ ਤੁਹਾਡੇ ਲਈ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਪਿੰਡਾਂ ਇਲਾਕਿਆਂ 'ਚ ਬੈਠੇ ਜੇ, ਤੁਹਾਨੂੰ ਕਿਸੇ ਪਖੰਡੀ ਨੇ ਕੁਝ ਨਹੀਂ ਜੇ ਦੇਣਾ। ਆਪੋ ਆਪਣੇ ਪਿੰਡਾਂ 'ਚ ਗੁਰੂ ਦੀ ਬਾਣੀ, ਗੁਰਦੁਆਰੇ ਜਾਓ, ਗੁਰੂ ਦੀ ਬਾਣੀ ਪੜ੍ਹੋ, ਸਹਿਜ ਪਾਠ ਕਰੋ ਤੇ ਨਸ਼ਿਆਂ ਤੋਂ ਰਹਿਤ ਹੋ ਕੇ ਸੋਹਣੇ ਸਮਾਜ ਦੀ ਸਿਰਜਣਾ ਕਰੋ। ਤੁਹਾਡੇ ਅੱਗੇ ਇਹੋ ਦੁਬਾਰਾ ਬੇਨਤੀ ਮੈਂ ਕਰ ਰਿਹਾ ਵਾਂ ਕਿ ਇਹ ਜਿੰਨੇ ਵੀ ਵੀਰ ਸੇਵਾ ਕਰ ਰਹੇ ਆ ਨਾ, ਇਹਨਾਂ ਦਾ ਦਿਲ ਨਾ ਤੋੜਿਓ ਤੇ ਗੁਰੂ ਤੇ ਭਰੋਸਾ ਰੱਖ ਕੇ ਆਪਣੇ ਦਿਨ ਦੀ ਸ਼ੁਰੂਆਤ ਕਰੋ। ਸ਼ਾਮ ਨੂੰ ਸਤਿਗੁਰ ਦੀ ਬਾਣੀ ਪੜ੍ਹ ਕੇ। ਪਿੱਛੇ ਜੇ ਆਪਾਂ ਆਏ ਸੀ ਨਾ, ਇੱਕ 100 ਸਾਲ ਤੋਂ ਵੱਧ ਉਸ ਬਜ਼ੁਰਗ ਨੇ ਆਪ ਝੁੱਗੀ 'ਚ ਹੀ ਗੁਜ਼ਾਰਤਾ ਸੀ। ਅਜੇ ਵੀ ਹੈਗੇ ਉਹ ਬਜ਼ੁਰਗ 100 ਸਾਲ। ਤੇ ਆ ਵੇਖੋ, ਇਹ ਵੀ ਬਜ਼ੁਰਗ ਵਾ ਜਿਹੜੇ ਤੁਹਾਡੇ 'ਚ ਬੈਠੇ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਉਮਰਾਂ ਹੀ ਕੱਢਤੀਆਂ ਬੰਦਿਆਂ ਨੇ ਝੁੱਗੀਆਂ ਦੇ ਵਿੱਚ। ਤੇ ਜੇ ਅੱਜ ਸਾਡੇ ਵੀਰ ਹੈਲਪ ਕਰ ਰਹੇ ਆ, ਤੇ ਇਸ ਹੈਲਪ ਨੂੰ ਹੁਣ ਤੁਸੀਂ ਅੱਗੇ ਕਾਮਯਾਬ ਕਿਵੇਂ ਕਰਨਾ ਕਿ ਇਹ ਇਹਨਾਂ ਦਾ ਦਿਲ ਨਾ ਟੁੱਟੇ ਤੇ ਇਹਨਾਂ ਨੂੰ ਲੱਗੇ ਕਿ ਅਸੀਂ ਪੈਸਾ ਦੇ ਕੇ ਕੋਈ ਗਲਤੀ ਨਹੀਂ ਕੀਤੀ। ਜੇ ਅਸੀਂ ਕੋਈ ਦਸਾਂ ਨਵਾਂ ਦੀ ਕਮਾਈ ਚੋਂ ਸੇਵਾ ਕੀਤੀ ਆ ਤੇ ਅਸੀਂ ਕੋਈ ਚੰਗਾ ਕਾਰਜ ਕੀਤਾ, ਠੀਕ ਆ। ਆਸ ਆ ਕਿ ਤੁਸੀਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਬਾਕੀ ਭੈਣ ਜੀ ਹੁਣਾਂ ਦਾ, ਇਹਨਾਂ ਦੇ ਸਮੁੱਚੇ ਪਰਿਵਾਰ ਦਾ, ਸਾਰਿਆਂ ਦਾ ਧੰਨਵਾਦ। ਤੇ ਜਿਹੜੇ ਪਹਿਲਾਂ ਵੀ ਆ ਚੁੱਕੇ ਸਾਡੇ ਵੀਰ ਭਰਾ ਵਿਦੇਸ਼ਾਂ ਚੋਂ ਇੱਥੇ ਜਿੰਨੇ ਵੀ ਆਏ ਆ ਹੁਣ ਤੱਕ, ਉਹਨਾਂ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੱਥੇ ਆਣ ਕੇ ਹਾਜ਼ਰੀ ਲਵਾਉਂਦੇ ਹੋ, ਤੁਹਾਡੇ ਕੋਲ ਇੱਥੇ ਆਉਂਦੇ ਆ। ਵਿਦੇਸ਼ਾਂ ਚੋਂ ਆਏ ਬੰਦਿਆਂ ਕੋਲ ਨਾ ਕਈ ਵਾਰੀ ਆਪਣੇ ਪਰਿਵਾਰਾਂ ਕੋਲ ਮਿਲਣ ਦਾ ਵੀ ਟਾਈਮ ਨਹੀਂ ਹੁੰਦਾ, ਕਿਉਂਕਿ ਉਹ ਬਿਜ਼ੀ ਸ਼ਡਿਊਲ 'ਚ ਆਉਂਦੇ ਆ, ਪਰ ਫਿਰ ਵੀ ਉਹ ਵਿੱਚੋਂ ਸਮਾਂ ਕੱਢ ਕੇ ਤੁਹਾਨੂੰ ਮਿਲਣ ਵਾਸਤੇ ਆਉਂਦੇ ਆ, ਕਿਉਂਕਿ ਤੁਹਾਨੂੰ ਉਹਨਾਂ ਨੇ ਆਪਣਾ ਪਰਿਵਾਰ ਬਣਾਇਆ ਵਾ ਕਿ ਇਹ ਸਾਡੇ ਪਰਿਵਾਰਕ ਮੈਂਬਰ ਆ। ਤੇ ਹੁਣ ਤੁਹਾਡਾ ਫਰਜ਼ ਬਣਦਾ ਤੁਸੀਂ ਪਰਿਵਾਰਕ ਮੈਂਬਰ ਬਣ ਕੇ ਰਹਿਣਾ ਵਾ ਕਿ ਨਹੀਂ ਰਹਿਣਾ। ਤੇ ਪਰਿਵਾਰਕ ਮੈਂਬਰ ਆਪਾਂ ਤਾਂ ਹੀ ਬਣ ਕੇ ਰਹਿ ਸਕਦੇ ਹਾਂ, ਨਸ਼ਿਆਂ ਤੋਂ ਰਹਿਤ ਹੋਣਾ, ਸਾਬਤ ਸੂਰਤ ਹੋਣਾ ਤੇ ਸਤਿਗੁਰ ਦੀ ਬਾਣੀ ਪੜ੍ਹਨ ਵਾਲੇ ਬੰਨੇ ਧਿਆਨ ਦੇਣਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਜੋ ਆਜੋ ਵੀਰ, ਆਜੋ ਤੁਸੀਂ, ਆਜੋ। ਆਓ ਸਰਦਾਰ ਸਾਹਿਬ, ਤੁਸੀਂ ਆਓ, ਆਓ। ਇੱਕੋ ਗੱਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਪੂ ਜੀ, ਇੱਕ ਮਿੰਟ ਰੁਕਿਓ ਜੀ, ਰੁਕਿਓ, ਰੁਕਿਓ। ਬਾਪੂ ਜੀ।
ਧਿਆਨ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ। ਮੈਂ ਕਹਿੰਦੀ ਹਾਂ ਬਹੁਤ ਵਧੀਆ ਸੀ, ਇੰਟਰਸਟਿੰਗ ਸੀ, ਕਿਉਂਕਿ ਅਸੀਂ ਉਹਨਾਂ ਨੂੰ ਇੱਕ ਬੜੇ ਵੱਡੇ ਪ੍ਰਚਾਰਕ ਦੇ ਰੂਪ ਦੇ ਵਿੱਚ ਵੇਖਿਆ, ਕਿਉਂਕਿ ਉਹ ਬੜੀਆਂ ਖਰੀਆਂ ਤੇ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਦੇ ਆ। ਮੈਂ ਇਹਨਾਂ ਦੀ ਵੀਡੀਓ ਰੋਜ਼ਾਨਾ ਸ਼ਾਮ ਨੂੰ ਸੁਣਦੀ ਵੀ ਹਾਂ ਔਰ ਮੈਂ ਉਹਨਾਂ ਦੀ ਵੀਡੀਓ ਤੇ ਬੜਾ ਕੇ ਬਣਾਈਆਂ ਵੀ ਹੈ, ਕਿਉਂਕਿ ਇਹ ਖਰੀ ਤੇ ਸੱਚੀ ਗੱਲ ਕਰਦੇ ਆ ਔਰ ਇਨਸਾਨ ਨੂੰ ਇਹੋ ਜਿਹਾ ਹੀ ਹੋਣਾ ਚਾਹੀਦਾ। ਲੇਕਿਨ ਉਹਨਾਂ ਦਾ ਇੱਕ ਨਯਾ ਰੂਪ ਦੇਖ ਕੇ ਕਿ ਇੱਕ ਸਮਾਜ ਦੀ ਸੇਵਾ ਵੀ ਕਰਦੇ ਆ, ਮੈਂ ਕਹਿੰਦੀ ਮੈਨੂੰ ਤਾਂ ਬਹੁਤ ਵਧੀਆ ਇਹਨਾਂ ਦੀ ਵੀਡੀਓ ਲੱਗੀ, ਕਿਉਂਕਿ ਇਨਸਾਨ ਨੂੰ ਕੱਪੜਾ ਤੇ ਖਾਣਾ ਹਰ ਕੋਈ ਦੇ ਸਕਦਾ ਵਾ, ਲੇਕਿਨ ਮਕਾਨ ਕੋਈ ਕੋਈ ਦਿੰਦਾ ਵਾ। ਔਰ ਇਹ ਲੋਕਾਂ ਦੀ ਕੱਪੜੇ ਤੇ ਖਾਣੇ ਦੇ ਨਾਲ ਨਹੀਂ ਸੇਵਾ ਕਰਨ ਡਏ, ਮਕਾਨ ਦੇ ਨਾਲ ਸੇਵਾ ਕਰਨ ਡਏ ਆ ਕਿ ਉਹਨਾਂ ਨੂੰ ਮਕਾਨ ਬਣਾ ਕੇ ਦੇਣ ਡਏ, ਉਹਨਾਂ ਨੂੰ ਰਹਿਣ ਲਈ ਜਗ੍ਹਾ ਦੇਣ ਡਏ ਆ। ਔਰ ਇਹ ਇੱਕ ਬਹੁਤ ਵੱਡੀ ਸੇਵਾ ਵਾ। ਔਰ ਇਸ ਵਕਤ ਉਹਨਾਂ ਨੇ 180 ਘਰ ਬਣਵਾ ਚੁੱਕੇ ਨੇ। ਹੋਰ ਵੀ ਉਹਨਾਂ ਦੇ ਨਾਲ ਸ਼ਾਮਲ ਨੇ ਹਸਤੀਆਂ, ਲੇਕਿਨ ਇਹਨਾਂ ਦਾ ਜਿਹੜਾ ਵਾ, ਮੈਂ ਕਹਿੰਦੀ ਹਾਂ ਬਹੁਤ ਵਧੀਆ ਸਮਾਜ ਸੇਵਾ ਵਾ। ਇਹੋ ਜਿਹਾ ਇਨਸਾਨ ਨੂੰ ਹੋਣਾ ਚਾਹੀਦਾ ਵਾ, ਜਿਸ ਤਰ੍ਹਾਂ ਕਿ ਉਹ ਜਾਂਦੇ ਆ ਔਰ ਜਿਨ੍ਹਾਂ ਦੇ ਕੋਲ ਇੱਕ ਇੱਕ ਮਕਾਨ ਹੈ, ਉਹਦੇ ਵਿੱਚ ਉਹਨਾਂ ਨੇ ਰਹਿਣਾ ਸਹਿਣਾ ਔਰ ਉਹਨਾਂ ਨੂੰ ਮਕਾਨ ਬਣਾ ਕੇ ਦੇਣ ਡਏ ਕਿ ਆਪਣੀ ਜ਼ਿੰਦਗੀ ਦਾ ਆਗਾਜ਼ ਕਰਨ। ਲੇਕਿਨ ਇੱਕ ਹੋਰ ਉਹਨਾਂ ਦੀ ਮੈਨੂੰ ਬਹੁਤ ਵਧੀਆ ਗੱਲ ਲੱਗੀ, ਉਹ ਇਹ ਨਹੀਂ ਕਰਦੇ ਕਿ ਉਹਨਾਂ ਨੂੰ ਪੂਰਾ, ਉਹਨਾਂ ਨੂੰ ਇੱਕ ਮਕਾਨ ਬਣਾ ਦਿੰਦੇ, ਲੇਕਿਨ ਕਹਿੰਦੇ ਕਿ ਅਗਲੀ ਮਿਹਨਤ ਤੁਸੀਂ ਖੁਦ ਕਰਨੀ ਹੈ। ਤੁਸੀਂ ਜਿਸ ਵੇਲੇ ਵੋਟਾਂ ਦਿੰਦੇ ਜੇ, ਤੁਸੀਂ ਸ਼ਰਾਬਾਂ ਕਿਉਂ ਮੰਗਦੇ ਜੇ, ਨਸ਼ੇ ਕਿਉਂ ਮੰਗਦੇ ਜੇ? ਤੁਸੀਂ ਆਪਣੇ ਮਕਾਨ ਮੰਗੋ, ਤੁਸੀਂ ਕੋਈ ਹੋਰ ਚੀਜ਼ ਮੰਗੋ, ਤੁਸੀਂ ਕਾਲਜ, ਯੂਨੀਵਰਸਿਟੀਆਂ ਮੰਗੋ, ਇਹੀ ਹੋਣਾ ਚਾਹੀਦਾ ਵਾ। ਕਿਉਂਕਿ ਜਿਸ ਵੇਲੇ ਤੁਹਾਡੇ ਕੋਲ ਵੋਟ ਲੈਣ ਆਉਂਦੇ ਆ, ਤੁਸੀਂ ਉਹਨਾਂ ਕੋਲ ਕਿਉਂ ਇਹੋ ਜਿਹੀਆਂ ਚੀਜ਼ਾਂ ਲੈਂਦੇ ਜੇ? ਇਹ ਤਾਂ ਤੁਹਾਨੂੰ ਤਬਾਹ ਕਰਦੀਆਂ, ਤਬਾਹੀ ਦੇ ਦਹਾਨੇ 'ਤੇ ਲੈ ਆਉਂਦੀਆਂ ਵਾ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਾਨੂੰ ਚਾਹੀਦਾ ਕਿ ਉਹਨਾਂ ਕੋਲੋਂ ਯੂਨੀਵਰਸਿਟੀਆਂ ਮੰਗਣ, ਕਾਲਜ ਮੰਗਣ, ਇਹੋ ਜਿਹੀਆਂ ਚੀਜ਼ਾਂ ਮੰਗਣ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬੱਚੇ ਪੜ੍ਹ ਸਕਣ, ਉੱਥੇ ਦੂਸਰਿਆਂ ਨੂੰ ਵੀ ਰੋਜ਼ਗਾਰ ਮਿਲੇ। ਔਰ ਬਿਲਕੁਲ ਉਹ ਵਧੀਆ ਗੱਲਾਂ ਕਹਿਣ ਡਏ ਸੀ ਕਿ ਅਗਰ ਅਸੀਂ ਤੁਹਾਨੂੰ ਇਹ ਮਕਾਨ ਬਣਾ ਕੇ ਦਾਂਗੇ, ਤੁਸੀਂ ਸਾਡੇ ਨਾਲ ਵਾਅਦਾ ਕਰੋ ਕਿ ਤੁਸੀਂ ਗੁਰਦੁਆਰੇ ਜਾਵਾ ਕਰੋਗੇ ਰੋਜ਼ਾਨਾ ਸੁਬਾਹ ਆਪਣੇ ਕੰਮ ਤੋਂ ਪਹਿਲੋਂ। ਮੈਂ ਕਹਿੰਦੀ ਇਹੋ ਜਿਹੀ ਸੇਵਾ ਕਦੀ ਹੋ ਹੀ ਨਹੀਂ ਸਕਦੀ, ਕਿਉਂਕਿ ਉਹ ਮਕਾਨ ਵੀ ਬਣਾ ਕੇ ਦੇਂਦੇ, ਲੇਕਿਨ ਸਭ ਕੋਲ ਇੱਕ ਅਹਿਦ ਲੈਣ ਡਏ ਕਿ ਤੁਸੀਂ ਗੁਰਦੁਆਰੇ ਜਾਵੋਗੇ, ਉੱਥੇ ਤੁਸੀਂ ਸ਼ਬਦ ਪੜ੍ਹੋਗੇ, ਸੁਣੋਗੇ ਤੁਸੀਂ। ਮੈਂ ਕਹਿੰਦੀ ਬਹੁਤ ਵਧੀਆ। ਔਰ ਇੱਕ ਹੋਰ ਵਧੀਆ ਗੱਲ ਉਹਨਾਂ ਨੇ ਜਿਹੜੀ ਕੀਤੀ ਕਿ ਤੁਸੀਂ ਆਪਣਾ ਕੇਸ ਨਹੀਂ ਕਟਵਾਓਗੇ।
ਕਹਿੰਦੇ ਕਿ ਤੁਸੀਂ ਕੇਸ ਕਟਵਾਉਂਦੇ ਜੇ, ਪੈਸੇ ਵੀ ਦੇ ਕੇ ਆਉਂਦੇ ਜੇ, ਉਸ ਪੈਸਿਆਂ ਨੂੰ ਤੁਸੀਂ ਕਿਉਂ ਦੇ ਕੇ ਆਉਂਦੇ ਜੇ? ਤੁਸੀਂ ਕੇਸ ਨਾ ਕਟਵਾਓ, ਉਹਨਾਂ ਪੈਸਿਆਂ ਨੂੰ ਤੁਸੀਂ ਜੋੜੋ। ਮੈਂ ਕਹਿੰਦੀ ਹਾਂ ਬਹੁਤ ਵਧੀਆ ਉਹਨਾਂ ਦੀ ਵੀਡੀਓ, ਉਹਨਾਂ ਨਾਲ ਅਹਿਦ ਕਰਦੇ ਆ ਕਿ ਤੁਸੀਂ ਇਸ ਮਕਾਨ ਨੂੰ, ਅਸੀਂ ਤਾਂ ਸਿਰਫ ਇਹਦਾ ਇੱਕ ਢਾਂਚਾ ਬਣਾ ਦਾਂਗੇ, ਲੇਕਿਨ ਤੁਸੀਂ ਜਿਹੜਾ ਅਗਲਾ ਸਾਰਾ ਕੰਮ ਤੁਸੀਂ ਖੁਦ ਮਿਹਨਤ ਨਾਲ ਕਰੋ। ਔਰ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਜਿਹੀ ਜਿਹੜੇ ਮਕਾਨ ਉਹ ਬਣਾ ਕੇ ਦੇਣ ਦੇ, ਅਗਲੀ ਮਿਹਨਤ ਤੁਸੀਂ ਖੁਦ ਕਰੋ, ਤੁਹਾਨੂੰ ਪਤਾ ਚੱਲੇ। ਅਗਰ ਉਹ ਤੁਹਾਨੂੰ ਸਾਰਾ ਬਣਾ ਦੇਣਗੇ, ਤੁਸੀਂ ਤਾਂ ਉਹ ਜਿਹੜਾ ਕਮਾਓਗੇ, ਤੁਸੀਂ ਤਾਂ ਫਿਰ ਉਹੀ ਨਸ਼ਿਆਂ ਦੇ ਵਿੱਚ ਉਡਾ ਦੋਗੇ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਿਰਫ ਜੋ ਕਿ ਉਹਨਾਂ ਨੇ ਬਣਾ ਦਿੱਤਾ ਵਾ, ਉਹਦੇ 'ਤੇ ਹੀ ਨਾ ਰਹੋ, ਮਿਹਨਤ ਕਰੋ, ਕਿਉਂਕਿ ਮਿਹਨਤ ਦਾ ਫਲ ਜਿਹੜਾ ਹੁੰਦਾ ਨਾ, ਉਹ ਮਿੱਠਾ ਹੁੰਦਾ ਵਾ। ਔਰ ਇਨਸਾਨ ਜਿਹੜਾ ਵਾ ਨਾ, ਮਿਹਨਤ ਕਰਦਾ ਰਹਿੰਦਾ ਵਾ, ਮੈਂ ਕਹਿੰਦੀ ਹਾਂ ਉਹ ਅੱਗੇ ਚੱਲ ਜਾਂਦਾ ਵਾ। ਅਗਰ ਅਸੀਂ ਸੋਚ ਲਈਏ ਨਾ, ਇੱਕ ਜਗ੍ਹਾ 'ਤੇ ਬਹਿ ਲਈਏ ਕਿ ਨਹੀਂ, ਅਸੀਂ ਕੁਛ ਵੀ ਨਹੀਂ ਕਰ ਸਕਦੇ, ਤੇ ਇਹ ਗਲਤ ਗੱਲ ਹੈ। ਅਸੀਂ ਸਭ ਕੁਛ ਕਰ ਸਕਦੇ ਹਾਂ ਅਗਰ ਅਸੀਂ ਮਿਹਨਤ ਕਰੀਏ ਔਰ ਅੱਗੇ ਵਧਣ ਦਾ ਹੌਸਲਾ ਅਸੀਂ ਰੱਖੀਏ। ਬਾਕੀ ਉਹਨਾਂ ਦੀ ਇਹ ਵੀ ਗੱਲ ਕਿ ਤੁਸੀਂ ਸਫਾਈ, ਕਿਉਂਕਿ ਇਨਸਾਨ ਮਕਾਨ ਤਾਂ ਉਹ ਬਣਾ ਦੇਣਗੇ, ਲੇਕਿਨ ਸਫਾਈ ਤਾਂ ਅਸੀਂ ਖੁਦ ਕਰਨੀ ਹੈ ਨਾ। ਸਫਾਈ ਜਿਹੜੀ ਹੈ, ਇਹ ਨਿਸਫ ਈਮਾਨ ਹੈ। ਸਾਨੂੰ ਸਫਾਈ ਤਾਂ ਖੁਦ ਰੱਖਣੀ ਚਾਹੀਦੀ ਨਾ। ਸਾਡੇ ਕੋਲ ਚੀਜ਼ ਭਾਵੇਂ ਥੋੜ੍ਹੀ ਹੈ, ਲੇਕਿਨ ਅਗਰ ਅਸੀਂ ਉਹਨੂੰ ਸਾਫ਼ ਸੁਥਰਾ ਮੈਨੇਜ ਕਰਕੇ ਰੱਖਾਂਗੇ ਨਾ, ਤੇ ਉਹ ਬੜੀ ਵਧੀਆ ਲੱਗੇਗੀ। ਮੈਨੂੰ ਇਹਨਾਂ ਦਾ ਇੱਕ ਸਮਾਜ ਸੇਵਾ ਦੇ ਰੂਪ ਦੇ ਵਿੱਚ ਇੱਕ ਬੜਾ ਵਧੀਆ ਲੱਗਾ ਕਿ ਇਨਸਾਨ ਨੂੰ ਇਹ ਵੀ ਹੋਣਾ ਚਾਹੀਦਾ ਵਾ ਕੰਮ। ਬਾਕੀ ਮੈਨੂੰ ਤਾਂ ਇਹਨਾਂ ਦੀ ਵੀਡੀਓ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।